ਰੌਲਿਆਂ ਨੇ ਪੁੱਛਣ ਡਏ ਮਾਂ ਕੀ ਕਰਨਾ ਆ, ਚੀਜ਼ਾਂ ਚੁੱਕੀਆਂ ਜਾਂਦੀਆਂ ਕਿਤੇ, ਇੰਨੀਆਂ ਘਰ ਚੀਜ਼ਾਂ ਵਾ।
ਹੂੰ
ਆਹੋ ਉਹ ਯਾਰ ਕੀ ਨਹੀਂ ਚੁੱਕਣੀਆਂ, ਨਾ ਕਿਤੇ ਜਾਣਾ ਹੀ ਆ, ਇੱਥੇ ਹੀ ਰਹਿਣਾ ਆ। ਤੇ ਹੋਰ ਜਾਈਏ ਕਿੱਥੇ?
ਡਟ ਗਏ ਮਾਤਾ ਜੀ ਯਾਰ ਕੀ ਫਿਰ।
ਹਾਂ ਨਾ ਨਾ ਅਸੀਂ ਨਹੀਂ ਜਾਣਾ, ਇੱਥੇ ਰਵਾਂਗੇ।
ਮਾਝੇ ਵਾਲਾ ਦਾ ਖੂਨ ਹੀ ਏਦਾਂ ਦਾ ਆ, ਕਿਉਂਕਿ ਜਿਨ੍ਹਾਂ ਨੇ ਤੇ ਪਹਿਲਾਂ ਹੀ ਸਮਾਂ ਵੇਖ ਲਿਆ ਉਹ ਕਹਿੰਦੇ ਕਿ ਨਹੀਂ ਹੁਣ ਫਿਰ ਅਸੀਂ ਡਟੇ ਆ।
ਹੂੰ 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 ਆ ਨਹੀਂ ਨਹੀਂ ਕਿੱਥੇ ਜਾਈਏ, ਘਰੇ ਹੀ ਰਵਾਂਗੇ। ਜਿਹੜੀ ਮਗਰੋਂ ਹੋਈ ਆ
ਉਦੋਂ ਥੋੜੀ ਜਿਹੀ ਮੈਨੂੰ ਮੈਂ ਸ਼ਹਿਰ ਸਾਂ, ਮੈਨੂੰ ਸੰਭਾਲ ਕੁੜੀਆਂ ਵਾਂਗੂ ਹਾਂ, ਮੈਨੂੰ ਇੰਨਾ ਨਹੀਂ ਉਹ ਗੱਲ ਦਾ ਵੀ ਆਹੋ ਉਦੋਂ ਵੀ ਇੰਨਾ ਕੋਈ ਨਹੀਂ ਸੀ ਸੰਭਾਲ ਸੰਭਾਲ।
ਅੱਛਾ, ਇਹਨਾਂ ਕੁੜੀਆਂ ਵਰਗੋਂ
ਤੁਹਾਡੇ ਦੋਸਤ ਮਿੱਤਰ ਹੋਣੇ ਉਸ ਵੇਲੇ,
ਨਹੀਂ ਕੋਈ
ਸਹੇਲੀਆਂ ਹੋਣੀਆਂ ਉਦੋਂ ਨਾਲ ਜਿਹੜੀਆਂ,
ਦੋਸਤ ਮਿੱਤਰ ਤਾਂ ਹੁੰਦੇ ਹੀ ਆ।
ਸ਼ਹਿਰ 'ਚ ਰਹਿੰਦੇ ਆ, ਦੋਸਤ ਮਿੱਤਰ ਤੇ ਕੋਈ ਬਣਿਆ ਹੀ ਨਹੀਂ ਨਾ, ਕਿਸੇ ਦੇ ਘਰ ਕੋਈ ਜਾਵੇ ਤੇ ਨਾ ਕਿਸੇ ਦੇ ਘਰ ਆਵੇ ਕੋਈ।
ਅਰੇ ਮਤਲਬ ਸਹੇਲੀਆਂ ਸਹੇਲੀਆਂ ਹੋਣੀਆਂ ਤੁਹਾਡੀਆਂ
ਹਾਂ,
ਸਹੇਲੀਆਂ ਕੇ
ਉਦੋਂ।
ਸਹੇਲੀਆਂ ਸਹੂਲੀਆਂ ਸ਼ਹਿਰਾਂ ਸ਼ੁਰਾਂ 'ਚ ਤੇ ਕੋਈ ਹੁਣ ਸਗੋਂ ਵਾਧੂ ਬੜੀਆਂ ਆਵੇ ਸਹੇਲੀਆਂ,
ਹਾਂ,
ਆ
ਉਦੋਂ ਤਾਂ ਕੋਈ ਪੜਾਈ ਨਹੀਂ,
ਰਾਤ ਨੂੰ ਬਲੈਕ ਆਊਟ ਹੋਇਆ ਫਿਰ ਕੀ ਮਾਹੌਲ ਸੀਗਾ ਰਾਤੀ? ਹਨੇਰਾ ਕੀਤਾ ਸਾਰੇ ਪਾਸੇ,
ਰਾਤੀ ਤੇ ਹਨੇਰਾ ਕਰਨਾ ਸੀ
ਕੋਈ ਮਹਿਸੂਸ ਨਹੀਂ ਹੋਇਆ ਵੀ ਮਾਂ ਨਾਲ ਸੁੱਤੇ ਰਹੇ।
ਆ, ਫਿਰ ਕੀ ਕਰਨਾ ਆ, ਵੀ ਕੀ ਕਰਨਾ ਆ।
ਹਾਂ ਤੇ ਕੋਈ ਡਰ ਡੁਰ ਨਹੀਂ ਆਇਆ ਵੀ ਐਵੇਂ ਲੋਕੀ ਪਛਾਣ ਵਾਲੇ ਡਰੀ ਜਾਂਦੇ ਆ,
ਉੱਥੋਂ ਵਾਲੇ
ਲੋਕੀ ਡਰਦੇ ਪਏ ਅਜੇ ਵੀ।
ਲੋਕੀ ਡਰੀ ਜਾਂਦੇ,
ਰੌਲਾ ਬੜਾ ਪਾਇਆ,
ਤੁਸੀਂ ਤੇ ਫੇਰ ਤਾਰਾਂ ਦੇ ਨੇੜੇ ਹੋ,
ਰਿਸ਼ਤੇਦਾਰ ਆਖੀ ਜਾਂਦੇ ਆ ਜਾਓ ਆ ਜਾਓ। ਮੈਂ ਕਿਹਾ ਅਸੀਂ ਕਿੱਧਰ ਐਵੇਂ ਰੋਟੀ ਤੁਹਾਡੇ ਕੋਲ ਆ ਕੇ ਤੁਹਾਨੂੰ ਖਰਚੇ ਪਾਈਏ।
ਰਿਸ਼ਤੇ ਵਾਲੇ ਆਖੀ ਜਾਂਦੇ ਵੀਹ ਵੀਹ ਫੋਨ ਆਉਂਦੇ ਆ ਵੀ ਆ ਜਾਓ ਆ ਜਾਓ ਆ ਜਾਓ,
ਸੌਦੇ ਸੁੱਟੇ ਆ, ਵਾਧੂ ਲੈ ਜਾਂਦੇ ਆ, ਦੂਜਾ ਆਟੇ ਪਿਆ ਕੇ ਰੱਖ ਲਏ, ਆਲੂ ਗੰਢੇ ਲੈ ਲਏ, ਧਰੀ ਜਾਂਦੇ ਖਾਈ ਜਾਂਦੇ, ਕੀ ਹੋਣ ਡਿਆ?
ਤੇ ਖਾਈ ਜਾਣੇ ਆ।
ਨਜ਼ਾਰੇ ਦੀ ਜ਼ਿੰਦਗੀ ਜਿਉਂਦੇ ਆ।
ਕੋਈ ਗੱਲ ਨਹੀਂ, ਗਾਂਹ ਜਾ ਕੇ ਜੇ ਮਰਨਾ ਤਾਂ ਇੱਥੇ ਹੀ ਮਰ ਜਾਣਾ, ਜੇ ਨਹੀਂ
ਨਹੀਂ ਅਜੇ
ਹਾਂ
ਉੱਥੇ ਵੀ ਮਰ ਜਾਣਾ।
ਮਰਨਾ ਤਾਂ ਗਾਂਹ ਜਾ ਕੇ ਮਰ ਜਾਣਾ। ਐਵੇਂ ਤਾਂ ਰੋਲਦੇ ਫਿਰੋ ਤੁਰੇ ਫਿਰੋ, ਕੋਈ ਗੱਲ ਨਹੀਂ।
ਹਾਂ, ਇਹ ਵੀ ਗੱਲ ਸਹੀ।
ਨਾ ਨਾ ਕਿਸੇ ਦੇ ਘਰ ਨਹੀਂ ਜਾਏਗਾ।
ਗੁਰੂ ਗੋਬਿੰਦ ਦੇਵ ਸਿੰਘ ਦੇ ਸਿੱਖਿਆ ਕੀ ਹੋਣ ਡਿਆ?
ਹਾਂ ਹਾਂ ਹਾਂ, ਕੀ ਬਾਤ
ਹਾਂ,
ਨਹੀਂ ਨਹੀਂ ਕੋਈ ਗੱਲ।
ਹੈ।
ਲੜਾਂਗੇ, ਉਹਨਾਂ ਦਾ ਮੁਕਾਬਲਾ ਕਰਾਂਗੇ।
ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਪਿੰਡ ਧਨੋਈ ਖੁਰਦ ਦੇ ਵਿੱਚ ਬੈਠੇ ਹਾਂ, ਜੋ ਭਾਰਤ pakistan ਦੀ ਸਥਿਤੀ ਬਣੀ ਹੋਈ ਆ, ਜੰਗ ਦਾ ਮਾਹੌਲ ਸਿਰਜਿਆ ਹੋਇਆ ਹੈ ਤੇ ਹਰ ਇੱਕ ਦੇ ਮਨਾਂ ਦੇ ਵਿੱਚ ਡਰ ਹੈਗਾ ਕਿ ਜੇਕਰ ਭਾਰਤ ਦੇ ਵਿੱਚ ਅਟੈਕ ਹੁੰਦਾ ਤਾਂ ਕਿਸ ਤਰੀਕੇ ਬਚਣਾ ਹੈ। ਉਸ ਨੂੰ ਲੈ ਕੇ ਮੌਕ ਡਰਿੱਲਾਂ ਵੀ ਹੋ ਰਹੀਆਂ ਨੇ, ਪਰ ਨੇੜਲੇ ਪਿੰਡਾਂ ਦੇ ਵਿੱਚ ਮੌਜੂਦ ਹੈਗੇ ਆ। ਕੁਝ ਹੀ ਦੂਰੀ ਤੇ ਇੱਥੋਂ ਅਟਾਰੀ ਬਾਰਡਰ ਹੈਗਾ ਆ ਤੇ ਉਸ ਦੇ ਨੇੜੇ ਪਿੰਡ ਧਨੋਈ ਖੁਰਦ ਦੇ ਵਿੱਚ ਮੌਜੂਦ ਹੈਗੇ ਆ। ਮੇਰੇ ਨਾਲ ਇਸ ਵਕਤ ਮਾਤਾ ਜਗੀਰ ਕੌਰ ਜੀ ਮੌਜੂਦ ਆ। ਆਪਾਂ ਗੱਲਬਾਤ ਕਰਦੇ ਆ, ਜਾਣਦੇ ਆ ਕਿ ਜੋ ਪਹਿਲੀਆਂ ਜੰਗਾਂ ਹੁੰਦੀਆਂ ਰਹੀਆਂ ਨੇ, ਕਿਸ ਤਰੀਕੇ ਮਾਹੌਲ ਪਿੰਡਾਂ ਦੇ ਵਿੱਚ ਰਹਿੰਦਾ ਸੀਗਾ ਤੇ ਹੁਣ ਕੀ ਮਾਹੌਲ ਹੈਗਾ, ਕਿਉਂਕਿ ਲੋਕ ਮਹਿਲਾਂ ਵਰਗੇ ਘਰ ਜਿਹੜੇ ਆ ਉਹ ਆਪਾਂ ਛੱਡ ਕੇ ਜਾ ਰਹੇ ਆ, ਲੋਕਾਂ ਦੇ ਘਰਾਂ ਨੂੰ ਤਾਲੇ ਲੱਗ ਚੁੱਕੇ ਆ। ਸੋ ਗੱਲਬਾਤ ਕਰਦੇ ਆ। ਮਾਤਾ ਜੀ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਮਾਤਾ ਜੀ ਕਿੰਨੀ ਉਮਰ ਹੋ ਗਈ ਤੁਹਾਡੀ?
ਉਹ ਸੱਤਰ ਕੁ ਸਾਲ, ਸੱਤਰ ਪਝੱਤਰ ਪਝੱਤਰ ਹੈਗੀ ਆ।
ਸੱਤ ਪਝੱਤਰ ਸਾਲ।
ਹੂੰ ਹੂੰ
ਹੁਣ ਜੰਗ ਦਾ ਮਾਹੌਲ ਦੇਖ ਰਹੇ ਹੋ, ਸਭ ਤੋਂ ਪਹਿਲਾਂ ਮੇਰਾ ਇਹੀ ਸਵਾਲ ਆ, ਜਿਹੜੀ ਨੌਜਵਾਨ ਪੀੜ੍ਹੀ ਆ ਉਹ ਇਹ ਜੰਗ ਲੱਗ ਰਹੀ, ਜੰਗ ਤੋਂ ਬਹੁਤ ਖੁਸ਼ ਹੋ ਰਹੀ ਹੈ।
ਹੂੰ ਉਹ ਇਹਨਾਂ ਨੂੰ ਪਤਾ ਨਹੀਂ ਨਾ ਵੀ ਕਿੱਡੇ ਮੁਸ਼ਕਲ ਹੋਈਦਾ।
ਹੂੰ
ਕੁਛ ਤੇ ਆਪੇ ਹੀ ਆ ਵੀ ਕਿੱਡੇ ਕੁ ਮੁਸ਼ਕਲ ਹੋਈਦਾ, ਤੇ ਜਦੋਂ ਭੱਜੀ ਦਾ ਘਰ ਛੱਡ ਕੇ ਕੀ ਹਾਲ ਘਰ ਦਾ ਰਹਿੰਦਾ ਵਾ, ਕੋਈ ਤੈਨੂੰ ਪਤਾ ਬਗਾਨੇ ਥਾਂ ਕਿਹੜਾ ਜਾਣਾ ਸੌਖਾ ਹੀ ਆ।
ਹੂੰ
ਤੇ ਤਦ ਕਰਕੇ ਖੁਸ਼ ਹੁੰਦੇ ਆ। ਤੇ ਇਹਨਾਂ ਨੂੰ ਪਤਾ ਨਹੀਂ, ਇਹਨਾਂ ਵੇਖਿਆ ਨਹੀਂ ਨਾ ਕੁਛ, ਇਹਨਾਂ ਵੇਖਿਆ ਨਹੀਂ ਕੁਛ।
ਤੁਸੀਂ ਦੱਸੋ, ਹੂੰ ਤੁਸੀਂ ਦੱਸੋ ਜੇਕਰ ਜੰਗ ਲੱਗਦੀ ਹੈ ਜਾਂ ਜੰਗ ਤੋਂ ਬਾਅਦ ਕੀ ਸਥਿਤੀਆਂ ਪੈਦਾ ਹੁੰਦੀਆਂ ਨੇ, ਕੀ ਕੀ ਮੁਸ਼ਕਲਾਂ ਪਿੰਡਾਂ ਨੂੰ ਸਹਿਣਾ ਪੈਂਦੀਆਂ?
ਗੱਲ ਮੁਸ਼ਕਲ ਪੈਦਾ ਇਸ ਤਰ੍ਹਾਂ ਮੈਂ ਲੱਗੇ ਸੀ ਉਦੋਂ ਦੇ ਕਿਤੇ ਪੈਲੀਆਂ ਦਾ ਬੁਰਾ ਹਾਲ, ਕੋਈ ਚੀਜ਼ ਨਾ ਆਈ ਬਾਹਰੋਂ ਖੇਤੀਬਾੜੀ ਦਾ, ਤੇ ਫੌਜ ਦਾਲੇ ਪਤਾਲੇ ਬੈਠੀ, ਮੈਂ ਲੱਗੇ ਸੀ ਤੇ ਮੁਸ਼ਕਿਲਾਂ ਇਸ ਤਰ੍ਹਾਂ ਹੀ ਜਦੋਂ ਬਾਹਰ ਚੀਜ਼ਾਂ ਹੋਣ ਹੀ ਤੇ ਫੇਰ ਹੀ ਹੁੰਦਾ ਵਾ ਵੀ ਦਾਣਾ ਪੱਕਾ ਆਵੇ ਤੇ ਫੇਰ ਮੁਸ਼ਕਿਲ ਤਾਂ ਬਹੁਤ ਆ, ਮੁਸ਼ਕਿਲ ਤਾਂ ਬਹੁਤ ਹੀ ਹੁੰਦੀ ਆ।
ਹੂੰ ਪਹਿਲਾਂ ਪੰਜਾਬ ਨੇ ਸੰਤਾਲੀ ਵੇਲੇ ਮੁਸ਼ਕਲਾਂ ਝੱਲੀਆਂ।
ਹਾਂ ਹਾਂ ਚੱਲਣਾ ਚੱਲ ਹਾਂ ਆ ਬੜਾ ਬੁਰਾ ਹਾਲ, ਬੜਾ ਬੁਰਾ ਹਾਲ ਹੋਇਆ ਧੀਆਂ ਭੈਣਾਂ ਦਾ, ਕਿਸ ਤਰ੍ਹਾਂ ਹੋਇਆ ਵੇ, ਧੀਆਂ ਭੈਣਾਂ ਖੋਹ ਕੇ ਲੈ ਗਏ ਮੁਸਲੇ, ਬਹੁਤ ਮੰਦਾ ਹਾਲ ਹੋਇਆ।
ਸੰਤਾਲੀ ਵਿੱਚ ਆਪਣੇ ਕਈ ਭਰਾ, ਆਪਣੀਆਂ ਕਈ ਭੈਣਾਂ, ਕਈ ਮਾਤਾ ਉਧਰ ਰਹਿ ਗਏ, ਵੱਖ ਹੋ ਗਏ।
ਤੇ ਮੁਸ਼ਕਿਲ ਤਾਂ ਬਹੁਤ ਆ, ਮੁਸ਼ਕਿਲ ਬਹੁਤ ਹੁੰਦੀ ਹੈ। ਇਹ ਤਾਂ ਥਾਂ ਥਾਈਂ ਆਪਾਂ ਬੈਠੇ ਰਹੀਏ ਇੱਥੇ ਤੇ ਫੇਰ ਠੀਕ ਆ ਘਰੋਂ ਘਰ, ਤੇ ਜਦੋਂ ਕਿਸੇ ਦੇ ਘਰ ਜਾਣਾ ਤਾਂ ਬਹੁਤ ਮੁਸ਼ਕਿਲ ਹੁੰਦਾ ਵਾ।
ਮਾਤਾ ਜੀ, ਤੁਹਾਡੇ ਮੁਤਾਬਕ ਕੀ ਲੱਗਦਾ ਹੈ ਜੋ pahalgam ਦੇ ਵਿੱਚ ਘਟਨਾ ਵਾਪਰੀ, ਤੁਸੀਂ ਜਾਣਦੇ ਹੋ ਛੱਬੀ ਲੋਕ ਆਪਣੇ ਭਾਰਤੀ ਮਰ ਗਏ, ਕੀ ਲੱਗਦਾ ਇਹ ਇਹ pakistan ਦੀ ਹੀ ਹਰਕਤ ਹੋ ਸਕਦੀ?
ਹੂੰ ਹੂੰ ਉਹ ਤਾਂ ਹੁਣ ਇਸ ਤਰ੍ਹਾਂ ਗੌਰਮੈਂਟਾਂ ਹੀ ਕਰੀ ਜਾਂਦੀਆਂ, ਇੱਕ ਦੂਜੇ ਤੇ ਵਾਧਾ ਵੀ ਉਹ ਦੂਜਾ ਦੂਜੇ ਤੇ ਕਰੀ ਜਾਂਦਾ, ਦੂਜਾ ਦੂਜੇ ਤੇ ਕਰੀ ਜਾਂਦਾ। ਕਰਨਾ ਨਹੀਂ ਚਾਹੀਦਾ, ਪਰ ਸਹੀ ਸਹੀ ਰਹਿਣਾ ਚਾਹੀਦਾ ਵਾ।
ਹੁਣ ਆਪਣੇ ਭਾਰਤ ਵਾਲਿਆਂ ਨੇ ਵੀ ਉਧਰ ਹਮਲਾ ਕੀਤਾ, ਉਧਰ ਵੀ ਭਾਰੀ ਨੁਕਸਾਨ ਹੋਇਆ।
ਹਾਂ, ਉਹ ਤਾਂ ਗੱਲ ਕਰਦੇ। ਹਾਂ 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 ਹਾਂ, ਇਹ ਨਾ ਗੱਲ ਇਹ ਨਾ ਕਰਨਾ ਨਹੀਂ ਚਾਹੀਦਾ, ਨਾ ਇਹਨਾਂ ਨੂੰ ਨਾ ਉਹਨਾਂ ਨੂੰ, ਤਾਂ ਆਪਾਂ ਥਾਂ ਥਾਈਂ ਬੈਠੇ ਰਹੀਏ ਤੇ ਵਧੀਆ ਰਹੀਏ ਆਪਣੇ ਘਰ। ਇਹ ਗੱਲ।
ਮਾਤਾ ਜੀ, ਕੱਲ ਜਦੋਂ ਇਹ ਹਮਲਾ ਹੋਇਆ ਪਰਸੋਂ ਰਾਤ ਹਨਾ, ਤੇ ਕੱਲ ਸਵੇਰੇ ਫਿਰ ਪਾਕਿਸਤਾਨੀਆਂ ਨੇ ਵੀ ਹਮਲਾ ਕੀਤਾ ਜੰਮੂ ਕਸ਼ਮੀਰ ਦੇ ਪੂੰਛ ਇਲਾਕੇ ਦੇ ਵਿੱਚ, ਉੱਥੋਂ ਦੇ ਆਪਣੇ ਗੁਰਦੁਆਰਾ ਸਾਹਿਬ ਦੇ ਤਿੰਨ ਰਾਗੀ ਸਿੰਘ ਜਿਹੜੇ ਉਹ ਸ਼ਹੀਦ ਹੋ ਗਏ ਉਸ ਦੇ ਵਿੱਚ।
ਹੂੰ ਹੂੰ ਹੂੰ
ਤੇ ਇਹ ਸਥਿਤੀ ਕਿਸ ਤਰੀਕੇ ਰੁਕ ਸਕਦੀ ਹੈ ਜਾਂ ਕੀ ਲੱਗਦਾ ਹੈ ਕਿਹੜਾ ਮੋੜ ਇਹ ਜੰਗ ਲੈ ਕੇ ਆ ਸਕਦੀ ਹੈ?
ਉਹ ਤਾਂ ਹੁਣ ਇਹ ਆ ਵੀ ਸਮਝ ਕਰਨ ਆਪਣੀ ਸਮਝ ਵੀ ਇੱਕ ਦੂਜੇ ਨੂੰ ਆਪਾਂ ਨਹੀਂ ਇਸ ਤਰ੍ਹਾਂ ਕਰਨਾ, ਵਾਧਾ ਨਹੀਂ ਕਰਨਾ, ਉਹ ਵੀ ਨਾ ਕਰਨ, ਉਹ ਵੀ ਨਾ ਕਰਨ, ਥਾਂ ਥਾਈਂ ਬੈਠੇ ਰਹੀਏ, ਫਿਰ ਮੁਸ਼ਕਲ ਆਪੇ ਨਾ ਆਵੇ।
ਹੂੰ
ਤੇ ਹੁਣ ਇੱਕ ਤਰ੍ਹਾਂ ਹੀ ਉਹ ਉਹਨਾਂ ਦੇ ਕਰੀ ਜਾਂਦੇ, ਉਹਨਾਂ ਦੇ ਕਰੀ ਜਾਂਦੇ ਤੇ ਕੰਮ ਵਧਣ ਡਿਆ। ਤਾਂ ਇਸ ਤਰ੍ਹਾਂ ਡਰ ਪੈਦਾ ਹੋਇਆ ਸਾਰਿਆਂ ਨੂੰ ਵੀ ਧੀਆਂ ਭੈਣਾਂ ਛੱਡ ਆਈਏ ਲਾਂਭੇ, ਉੱਥੇ ਚੱਲ ਜਾਈਏ ਸਾਨੂੰ ਮੁਸ਼ਕਲ ਨਾ ਹੋ ਜੇ, ਤੇ ਇੱਥੇ ਚੱਲ ਜਾਈਏ ਸਾਨੂੰ ਮੁਸ਼ਕਲ ਨਾ ਹੋ ਜੇ, ਪਰ ਘਰੋਂ ਜਾਣਾ ਬਹੁਤ ਮੁਸ਼ਕਲ ਆ, ਘਰੋਂ ਨਹੀਂ ਜਾ ਸਕਦੇ, ਕੀ ਕਰੀਏ।
ਹੂੰ ਤੁਹਾਡੇ ਪਿੰਡ ਵੀ ਕਈ ਖਾਲੀ ਹੋ ਗਏ, ਘਰ ਖਾਲੀ ਹੋ ਗਏ।
ਆਹੋ, ਤਦੇ ਤੱਕ ਗਈ ਇੱਧਰੋਂ ਸਾਰੇ ਗਏ ਆ, ਤਾਂ ਅਸੀਂ ਬੈਠੇ ਉਸ ਤਰ੍ਹਾਂ ਵੀ ਕਿੱਥੇ ਜਾਈਏ, ਕੀ ਕਰੀਏ, ਮੁਸ਼ਕਲ ਬਹੁਤ ਆ।
ਮਾਤਾ ਜੀ, ਪੁਰਾਣੀ ਗੱਲ ਹੈ ਇੱਕ, ਕਹਿੰਦੇ ਕਿ ਜਿਹੜੀ ਇਹ ਲੜਾਈ ਹੈ ਇਹ ਬਜ਼ੁਰਗਾਂ ਦੀ ਕਈ ਗੱਲ ਹੈ ਕਿ ਇਹ ਉਹਨਾਂ ਵੱਲੋਂ ਸ਼ੁਰੂਆਤ ਹੁੰਦੀ ਹੈ, ਜਵਾਨ ਇਸ ਨੂੰ ਲੜਦੇ ਆ, ਪਰ ਜਿਹੜੀ ਇਹਦੀ ਖਮਿਆਜਾ ਹੈ ਉਹ ਬੱਚਿਆਂ ਨੂੰ ਭੁਗਤਣਾ ਪੈਂਦਾ।
ਹੂੰ ਆ ਬਸ ਗੱਲ ਤੇ ਹਾਂ ਹੈ, ਬੱਚਿਆਂ ਨੂੰ ਕੀ ਕਰਨਾ ਹੈ, ਬਹੁਤ ਮੰਦਾ ਹਾਲ ਆ।
ਹੁਣ ਵੀ ਜਿਵੇਂ ਸਕੂਲ ਬੰਦ ਕਰਤੇ, ਬੱਚਿਆਂ ਦੀਆਂ ਪੜ੍ਹਾਈਆਂ ਖਰਾਬ ਹੋ ਰਹੀਆਂ ਹੋਣਗੀਆਂ।
ਆਹ ਪੜ੍ਹਾਈਆਂ ਖਰਾਬ, ਖਰਾਬ ਹੀ ਖਰਾਬ ਕੇ ਇਸ ਤਰ੍ਹਾਂ ਕੀ ਬਣੂਗਾ ਗਾਂਹ ਵਾਸਤੇ, ਬੱਚਿਆਂ ਦਾ ਕੀ ਬਣੂਗਾ?
ਹੂੰ
ਸਕੂਲ ਜਦੋਂ ਬੰਦ ਹੋਏ ਆਪੇ ਪੜ੍ਹਦੇ ਨਹੀਂ ਬੱਚੇ। ਇਸ ਤਰ੍ਹਾਂ ਜੇ ਹੁਣ ਫੌਜ ਆ ਜੇ ਕਿੰਨਾ ਡਰ ਹੈ ਇਹਨਾਂ ਨੂੰ ਵੀ ਅਸੀਂ ਭੱਜ ਜਾਈਏ, ਭਈ ਅਸੀਂ ਇੱਥੇ ਨਾ ਰਹੀਏ, ਤੇ ਫਿਰ ਕਿੱਡੀ ਮੁਸ਼ਕਲ ਆ।
ਹੂੰ
ਇਹ ਤਾਂ ਇੱਥੇ ਬੈਠੇ ਰਹੀਏ ਠੀਕ ਹੈ, ਨਾ ਇਹ ਕਰਨ ਨਾ ਉਹ ਕਰਨ, ਤੇ ਚਲੋ ਵਧੀਆ ਰਹੀਏ।
ਮਤਲਬ ਜਿਸ ਤਰੀਕੇ ਆਪਣੇ pakistan ਨਾਲ ਇੱਕ ਪਿਆਰ ਵੱਧ ਰਿਹਾ ਸੀ, ਅਸੀਂ ਜਾਂਦੇ ਸੀ, ਸਾਡੇ ਉਧਰ ਗੁਰੂ ਨਾਨਕ ਪਾਤਸ਼ਾਹ ਦਾ ਰਾਹ ਆ।
ਹੂੰ ਹੂੰ ਆਹੋ ਵੇਖ ਜਾਂਦੇ, ਹਾਂ, ਦਰਸ਼ਨ ਮੇਲੇ ਕਰਦੇ ਸੀ, ਤੇ ਉਹ ਵੀ ਹੁਣ ਕਈ ਮਿਲਦੇ ਰਹੇ, ਤੇ ਉਹ ਵੀ ਬੰਦ ਹੋਇਆ ਹੁਣ, ਉੱਤਰ ਕਿੱਧਰ ਜਾਣਾ।
ਹੂੰ ਕਈ ਵਿਛੜੇ ਭਰਾ ਉੱਥੇ ਮਿਲਦੇ ਰਹੇ ਆ। ਹੂੰ ਉਹ ਵਧੀਆ ਸੀ ਵੈਸੇ, ਸਹੀ ਸਮਝਦੇ ਸੀ, ਰਾਹ ਖੁੱਲ੍ਹਾ ਸੀ।
ਵਧ ਗਿਆ, ਹਾਂ, ਵਧੀਆ ਵਧੀਆ, ਤੇ ਹੁਣ ਬਹੁਤ ਮੁਸ਼ਕਲ ਹੋਈ ਆ।
ਹੁਣ ਸਥਿਤੀ ਇਦਾਂ ਹੋਈ, ਕਈ ਆਪਣੀਆਂ ਮਾਵਾਂ ਜਿਹੜੀਆਂ ਨੇ ਉਹ ਚਾਰ ਚਾਰ ਮਹੀਨੇ ਦੀਆਂ, ਇੱਕ ਇੱਕ ਸਾਲ ਦੇ ਬੱਚੇ ਨੂੰ ਇੱਧਰ ਛੱਡ ਕੇ ਵਾਪਸ ਗਈਆਂ ਨੇ pakistan.
ਆਹ ਗਈਆਂ ਗਈਆਂ ਗਈਆਂ।
ਮਾਂ ਦਾ ਬੱਚੇ ਤੋਂ ਅਲੱਗ ਹੋਣਾ ਕਿੰਨਾ ਕੁ ਮਤਲਬ ਇੱਥੇ?
ਬਹੁਤ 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 ਔਖਾ ਬਹੁਤ ਆ, ਔਖਾ ਬੜਾ, ਪਰ ਹੁਣ ਕੀਤਾ ਕੀ ਜਾ ਸਕੇ, ਔਖਾ ਬਹੁਤ ਆ।
ਸੰਤਾਲੀ ਤੋਂ ਬਾਅਦ ਇੱਕ ਪੈਂਹਠ ਦੀ ਕਹਿੰਦੇ ਜੰਗ ਹੋਈ ਸੀ, ਫਿਰ ਇਕਹੱਤਰ ਦੀ ਹੋਈ ਸੀ।
ਹੂੰ ਆਈ ਜਿਹੜੀ ਮਗਰੋਂ ਆ, ਜਿਹੜੀ ਮਗਰੋਂ ਹੋਈ।
ਤੁਸੀਂ ਕਿਹੜੇ ਵੇਲੇ ਦਾ ਸਮਾਂ ਦੇਖਿਆ? ਪੈਂਹਠ ਦੀ ਜੰਗ ਦੇਖੀ ਹੈ।
ਹਾਂ, ਮਗਰੋਂ ਉਹ ਤੇ ਆ ਪਤਾ, ਦੂਜੀ ਦਾ ਨਹੀਂ, ਦੂਜਿਆਂ ਦਾ ਪਤਾ।
ਆਪਣੇ ਵੇਲੇ ਦੱਸੋ ਕੀ ਸਥਿਤੀ ਹੋਈ ਪੈਦਾ, ਕਿਸ ਤਰੀਕੇ ਫੌਜ ਚੜ੍ਹ ਕੇ ਹੁੰਦੀ ਹੈ, ਕਿਸ ਤਰੀਕੇ ਹਮਲੇ ਹੁੰਦੇ ਆ, ਤੁਹਾਨੂੰ ਕਿਵੇਂ ਬਚਣਾ ਪੈਂਦਾ, ਉਹਦੇ ਬਾਰੇ ਜ਼ਿਕਰ ਕਰੋ।
ਹਾਂ, ਬਚਣਾ ਕੀ ਤਰ੍ਹਾਂ, ਫੌਜ ਤੇ ਵੀ ਕੜੇ ਮੋਰਚੇ ਮੈਂ ਲਾਤੇ ਸਾਰੇ, ਤੇ ਬਚਣਾ ਕੀ, ਇਸ ਤਰ੍ਹਾਂ ਹੀ ਫਿਰ ਲੜਾਈ ਲੱਗ ਜਾਂਦੀ, ਹੋਰ ਕੀ ਕਰਨਾ। ਹਥਿਆਰ ਚੱਲਣ ਡੇ ਪੈਂਦੇ, ਲੋਕੀ ਭੱਜ ਭੁੱਜ ਜਾਂਦੇ ਆ, ਪਿੰਡਾਂ ਗਾਂਹ ਪਿਛਾਂਹ ਸਾਕਾਂ ਦੇ ਚੱਲ ਜਾਂਦੇ ਆ, ਹੋਰ ਫਿਰ ਕੀ ਕਰਨਾ।
ਹੂੰ ਹੂੰ
ਪਰ ਮੁਸ਼ਕਲ ਬਹੁਤ ਆ। ਚਲੋ ਹੁਣ ਹੀ ਨਾ ਲੱਗੇ, ਹੁਣ ਹੀ ਨਾ ਹੋਵੇ, ਹੁਣ ਇੱਕ ਦੂਜੇ ਵਾਧਾ ਨਾ ਕਰਨ, ਸਮਝੌਤਾ ਕਰ ਲੈਣ, ਹੁਣ ਹੀ ਨਾ ਲੱਗੇ, ਹੁਣ ਹੀ ਥਾਂ ਥਾਂ ਹੀ ਬੈਠੇ ਰਹਿਣ।
ਮਤਲਬ ਹੁਣ ਹੂੰ ਪਰ pakistan ਨੇ ਤੇ ਐਲਾਨ ਕਰਤਾ, ਕਹਿੰਦੇ ਅਸੀਂ ਫਿਰ ਮੂੰਹ ਤੋੜ ਜਵਾਬ ਦੇਵਾਂਗੇ।
ਆਹੋ, ਤੇ ਫਿਰ ਹੁਣ ਦੱਸ ਕੀ ਕੀਤਾ ਜਾਵੇ।
ਲੋਕ ਫਿਰ ਇਹ ਵੀ ਡਰੇ ਹੋਏ। ਹੁਣ ਕੱਲ ਅੰਮ੍ਰਿਤਸਰ ਦੇ ਨੇੜਲੇ ਤਿੰਨ ਪਿੰਡਾਂ ਦੇ ਵਿੱਚ ਮਿਸਾਈਲਾਂ ਡਿੱਗੀਆਂ ਨੇ।
ਡਰੇ ਆ। ਲੈ ਦੱਸ,
ਭਾਰਤੀ ਫੌਜ ਨੇ ਚਲੋ ਉਹਨੂੰ ਹਵਾ ਦੇ ਵਿੱਚ ਹੀ ਤਬਾਹ ਕਰਤਾ, ਉਹ ਨੀਚੇ ਡਿੱਗੀਆਂ, ਪਰ ਲੋਕਾਂ ਦੇ ਵਿੱਚ ਡਰ ਜ਼ਰੂਰ ਹੈਗਾ।
ਬੜਾ ਡਰ ਬੜਾ ਵਾ, ਡਰਦੇ ਸਾਰੇ ਬੜੇ ਆ, ਡਰ ਤੋਂ ਨਹੀਂ
ਇਹ ਮੁਲਕਾਂ ਦੀ ਲੜਾਈ ਪਿੱਛੇ ਆਮ ਪਬਲਿਕ ਮਾਰੀ ਜਾਂਦੀ।
ਆ, ਮਾਰੀ ਜਾਂਦੀ ਮਾਰੀ ਜਾਂਦੀ ਮਾਰੀ ਜਾਣ ਕਰਕੇ ਡਰਦੇ ਸਾਰੇ, ਆਹ ਗੱਲ ਹੈ ਨਾ।
ਕੱਲ ਬਲੈਕ ਆਊਟ ਹੋਇਆ ਸੀ ਤੁਹਾਡੇ ਪਿੰਡ ਦੇ ਵਿੱਚ, ਸਾਰੇ ਪਾਸੇ ਹਨੇਰਾ ਕੀਤਾ ਗਿਆ ਸੀ।
ਹਾਂ ਹਾਂ, ਹਨੇਰਾ ਰਾਤੀ ਕੋਈ
ਕੀ ਸਥਿਤੀ ਸੀ ਮਨ ਦੇ ਵਿੱਚ, ਪਹਿਲੇ ਵਰਗਾ ਸਮਾਂ ਯਾਦ ਆਇਆ ਹੋਵੇ ਕੋਈ?
ਲੈ ਉਹ ਤੇ ਫਿਰ ਹੁੰਦਾ ਹੀ ਆ ਵੀ ਵੇਖ ਲਾ ਕਿਸ ਤਰ੍ਹਾਂ ਸਾਰੇ ਬਲਬ ਸਭ ਪਿੰਡ 'ਚ ਸਾਰੇ ਬੰਦ ਸੀ, ਸਭ ਹਨੇਰਾ ਸੀ।
ਹੂੰ ਮਾਤਾ ਜੀ, ਪਝੱਤਰ ਸਾਲ ਤੁਹਾਡੀ ਉਮਰ ਆ, ਇਸ ਤੋਂ ਪਹਿਲਾਂ ਤੁਸੀਂ ਪੈਂਹਠ ਦੀ ਜੰਗ ਦੇਖੀ ਹੈ। ਉਸ ਵੇਲੇ ਬੱਚੇ ਹੋਣਗੇ ਤੁਹਾਡੇ ਨਾਲ ਹਨਾ, ਕਿ ਨਾਲ ਤੁਹਾਡੇ ਦੋਸਤ ਹੋਣਗੇ, ਮਿੱਤਰ ਹੋਣਗੇ, ਕਿੱਦਾਂ ਫਿਰ ਘਰਾਂ 'ਚ ਰਹਿੰਦੇ ਸੀ ਜਾਂ ਕਿੱਦਾਂ?
ਹਾਂ ਹਾਂ, ਨਿੱਕੇ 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 ਬੱਚੇ। ਆ ਰਹਿਣਾ ਕਿਸ ਤਰ੍ਹਾਂ, ਇਸ ਤਰ੍ਹਾਂ ਹੀ ਕਿ ਕਦੀ ਚਲੇ ਉਹ ਵੀ ਲਾਂਭੇ ਚੱਲ ਜਾਈਦਾ ਸੀ, ਮੁੜ ਕੇ ਥੋੜ੍ਹਾ ਬਹੁਤਾ ਜੇ ਫੌਜ ਹੀ ਬੈਠੀ ਹੁੰਦੀ ਫਿਰ ਵੀ ਆ ਜਾਈਦਾ ਸੀ ਵੀ ਉੱਥੇ ਕੀ ਕਰਕੇ ਰਹਿ ਰਹਿ ਕੇ ਕਿਸੇ ਦੇ ਘਰ ਇੰਨਾ ਚਿਰ ਕਿੱਥੇ ਗੁਜ਼ਾਰਾ ਹੁੰਦਾ ਵਾ, ਫਿਰ ਆਪਣੇ ਘਰ ਆ ਜਾਈਦਾ ਸੀ।
ਹੂੰ
ਫਿਰ ਇਸ ਤਰ੍ਹਾਂ ਹੀ, ਪਰ ਬਹੁਤ ਮੁਸ਼ਕਲ ਹੋਇਆ, ਟੁੱਟ ਭੱਜ ਗਿਆ ਸਮਾਨ ਜਿਹੜਾ ਲੈ ਗਏ ਉਹ ਸਾਰਾ ਟੁੱਟ ਭੱਜ ਜਾਂਦਾ, ਕਿੱਥੇ ਸੁੱਟੀ ਦਾ, ਬਹੁਤ ਮੁਸ਼ਕਲ ਆ ਬਾਰਡਰ 'ਤੇ ਬਹਿਣਾ, ਕੀ ਕਰੀਏ ਹੁਣ।
ਆਪਾਂ ਮਾਤਾ ਜੀ ਇੱਕ ਇੰਟਰਵਿਊ ਵੀ ਕੀਤੀ ਸੀ, ਬਜ਼ੁਰਗ ਦੱਸਦੇ ਨੇ ਕਿ ਜਦੋਂ ਇਹ ਜੰਗ ਲੱਗਦੀ ਏ, ਸਮਾਂ ਸ਼ੁਰੂ ਹੁੰਦਾ ਹੈ ਤੇ ਬੱਚਿਆਂ ਦੇ ਢਿੱਡ ਤੱਕ ਦੁਖਦੇ ਸੀ, ਖਾਣ ਨੂੰ ਕੁਝ ਮਿਲਦਾ ਨਹੀਂ ਸੀਗਾ।
ਤੇ ਖਾਣ ਨੂੰ ਲੈ ਦੱਸ ਕੀ ਮਿਲਣਾ, ਖਾਣ ਨੂੰ ਤਾਂ ਕੁਛ ਨਹੀਂ ਮਿਲਣਾ, ਜਦੋਂ ਕੋਈ ਚੀਜ਼ ਹੀ ਨਹੀਂ ਹੈਗੀ ਕੋਲ ਤੇ ਮਿਲਣਾ ਕੀ ਆ। ਇਹ ਨਾ ਗੱਲ ਆ, ਇਹ ਤੇ ਮਹਾਰਾਜ ਟਾਈਮ ਇਹੋ ਜਿਹਾ ਲਿਆਵੇ ਨਾ ਕਿਸੇ ਤੇ। ਬਹੁਤ ਬਹੁਤ ਮੁਸ਼ਕਲ।
ਪਰ ਲੋਕ ਤਾਂ ਬੜਾ ਖੁਸ਼ ਹੋ ਰਹੇ ਜਦੋਂ ਭਾਰਤ ਨੇ ਹਮਲਾ ਕੀਤਾ ਤੇ ਲੋਕ ਆਤਿਸ਼ਬਾਜ਼ੀਆਂ ਚਲਾ ਰਹੇ ਸੀਗੇ।
ਹੂੰ ਆਹ ਇਹ ਤਾਂ ਗੱਲ ਹੈਗੀ, ਉਹ ਪਤਾ ਨਹੀਂ ਨਾ ਲੋਕਾਂ ਨੂੰ, ਇਹ ਦਿਨ ਵੇਖੇ ਨਹੀਂ ਕਿਸੇ ਨੇ, ਤਦ ਕਰਕੇ ਕਰਦੇ।
ਹੂੰ
ਬਹੁਤ ਮੁਸ਼ਕਲ ਆ ਬਾਰਡਰ 'ਤੇ।
ਹੁਣ ਬੱਚਿਆਂ ਦੀ ਕੀ ਸਥਿਤੀ ਹੈ ਪਿੰਡ ਦੇ ਵਿੱਚ? ਤੁਹਾਡੇ ਕੋਲ ਵੀ ਆਲੇ ਦੁਆਲੇ ਗਾਂਢ ਗੁਆਂਢ ਆਉਂਦਾ ਹੋਊਗਾ, ਕੀ ਲੋਕਾਂ ਦੇ ਵਿੱਚ ਕੀ ਅ, ਮਾਹੌਲ ਹੈ ਜਿਹੜਾ ਉਹ?
ਹਾਂ, ਲੋਕੀ ਇਸ ਤਰ੍ਹਾਂ ਡਰਦੇ ਹੀ ਆ, ਦੂਜਾ ਦੂਜੇ ਕੋਲ ਜਾ, ਦੂਜਾ ਦੂਜੇ ਕੋਲ ਜਾ, ਵੀ ਹਾਏ ਹਾਏ ਜਾਂ ਕੁੜੀਆਂ ਛੱਡ ਆਈਏ, ਆਪਾਂ ਚਲੇ ਗਏ, ਫਲਾਣਾ ਚਲਿਆ ਗਿਆ, ਆਪਾਂ ਵੀ ਚੱਲ ਜਾਈਏ।
ਹੂੰ ਹੂੰ
ਤਾਂ ਅਸੀਂ ਆਨੇ ਵੀ ਹੁਣ ਜਾ ਕੇ ਕਿੱਥੇ ਜ- ਗੁਜ਼ਾਰਾ ਹੈਗਾ, ਕਿੱਥੇ ਜਾਵਾਂਗੇ ਆਪਾਂ?
ਹੂੰ ਹੂੰ
ਤਾਂ ਅਸੀਂ ਤਾਂ ਹੁਣ ਅਜੇ ਇੱਥੇ ਹੀ ਬੈਠੇ ਆ।
ਤੁਹਾਡੇ ਮੁਤਾਬਕ ਅ, ਜੇਕਰ ਅੱਜ ਲਾਹੌਰ ਦੀ ਸਥਿਤੀ ਖਰਾਬ ਹੁੰਦੀ ਹੈ, ਦੇਖੋ ਇੱਧਰ ਵੀ ਪੰਜਾਬ ਹੈ, ਉੱਧਰ ਵੀ ਪੰਜਾਬ ਹੈ ਆਪਣਾ, ਹਨਾ?
ਹੂੰ। ਹਾਂ।
ਉਹ ਗੱਲ ਵੱਖਰੀ, ਸੰਤਾਲੀ ਦੇ ਵਿੱਚ ਸਾਨੂੰ ਵੰਡ ਦਿੱਤਾ ਗਿਆ।
ਹੂੰ ਹੂੰ।
ਜੇਕਰ ਅੱਜ ਇਹ ਜੰਗ ਅ, ਲੜੀ ਜਾ ਰਹੀ ਹੈ ਤੇ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਇੱਧਰ ਪੰਜਾਬ ਵਾਲੇ ਪਾਸੇ ਕਿਉਂ ਲੜੀ ਜਾ ਰਹੀ ਹੈ? ਹੋਰ ਵੀ ਬਾਰਡਰ ਹੈਗੇ ਆ, ਫਿਰੋਜ਼ਪੁਰ ਵਾਲੇ ਪਾਸੇ ਬਾਰਡਰ ਪੈਂਦਾ ਹੈ, ਫਿਰ ਉਧਰੋਂ ਗੁਜਰਾਤ ਵਾਲੇ ਪਾਸੇ ਉਹ ਬਾਰਡਰ ਪੈਂਦਾ ਹੈ। ਇਹ ਪੰਜਾਬ ਦੇ ਵੱਲੋਂ ਹੀ ਕਿਉਂ ਲੜਾਈ ਲੜੀ ਜਾਂਦੀ ਹੈ?
ਇਹ ਹੁਣ ਉਹਨਾਂ ਗੌਰਮੈਂਟ ਦਾ ਹੀ ਹੈ ਕੰਮ, ਜਿਹੜੀ ਇੱਕ ਦੂਜੇ ਚੜ੍ਹਾਈ ਕਰਦੇ ਆ ਤੇ ਫਿਰ ਇਸ ਤਰ੍ਹਾਂ ਹੀ ਤਦੇ ਲੜਾਈ ਪੈਂਦੀ, ਹੋਰ ਕੀ ਕਰਨਾ।
ਹੂੰ ਮਤਲਬ ਜੇ ਇਦਾਂ ਹੋਊਗਾ, ਜੇਕਰ ਭਾਰਤ ਉਧਰ ਹਮਲਾ ਕਰ ਰਿਹਾ ਹੈ ਤੇ pakistan ਇੱਧਰ ਹਮਲਾ ਨਾ ਕਰੇ?
ਹੂੰ। ਲੈ ਕਰਨ ਕਰੇ ਕਿ ਉਹਨਾਂ ਜਦੋਂ ਆਪ ਕਰਦੇ ਆ ਤੇ ਇਹ ਕਰਦੇ ਤਾਂ ਉਹਨਾਂ ਵੀ ਕਰਨਾ।
ਹੂੰ
ਇਹ ਤਾਂ ਆਪਾਂ ਕਿਸੇ ਨਾਲ ਲੜਦੇ ਆ, ਆਂਢ ਗੁਆਂਢ ਹੀ ਲਾ ਲਾ, ਆਪੋ ਵਿੱਚ ਦੀ ਲਾ ਲਾ, ਆਪਾਂ ਲੜਦੇ ਆ ਤਾਂ ਉਹਨੇ ਵੀ ਸਾਡੇ ਕੋਲ ਲੜਨਾ ਹੈ।
ਹੂੰ
ਉਹਨੇ ਉਹਨੇ ਘੱਟ ਥੋੜਾ ਕਰਨਾ, ਉਹਨੇ ਘੱਟ ਨਹੀਂ ਕਰਨਾ।
ਪਰ ਭਾਰਤੀ ਫੌਜ ਕਹਿ ਰਹੀ ਹੂੰ ਭਾਰਤੀ ਫੌਜ ਕਹਿ ਰਹੀ ਹੈ ਸਾਡੇ ਕੋਲ ਤਾਂ ਡਿਫੈਂਸ ਸਿਸਟਮ ਬੜਾ ਤਗੜਾ ਆ, ਅਸੀਂ ਕੋਈ ਵੀ ਚੀਜ਼ ਜਿਹੜੀ ਉਹ ਰੋਕ ਲਾਂਗੇ, ਸਾਨੂੰ ਪਤਾ ਲੱਗ ਜਾਏਗਾ।
ਨਹੀਂ, ਰੋਕਣ ਰੋਕਿਆ ਰੋਕਿਆ ਜਾਂਦਾ, ਇਹ ਤਾਂ ਵਾਧਾ ਜਾਂਦਾ ਕੰਮ ਇਸ ਤਰ੍ਹਾਂ।
ਉਹੀ ਹਿਸਾਬ ਆ, ਕਹਿੰਦੇ ਜੇ ਤੁਸੀਂ ਸਾਡੇ ਇੱਕ ਮਾਰੋਗੇ, ਅਸੀਂ ਚਾਰ ਮਾਰਾਂਗੇ।
ਆ ਬਸ ਉਹ ਚਾਰ ਹੀ ਮਾਰਦਾ ਬੰਦਾ, ਲੈ ਹੁਣ ਮੈਂ ਤਗੜਾ ਹੋ ਗਿਆ ਜੀ, ਇਹ ਗੱਲ ਹੈ ਉਹਨਾਂ ਦੀ।
ਇਹ ਜੰਗਾਂ ਦਾ ਮਾਹੌਲ ਤੁਸੀਂ ਦੇਖ ਚੁੱਕੇ ਹੋ।
ਹੂੰ।
ਰਾਤ ਨੂੰ ਫਿਰ ਬਲੈਕ ਆਊਟ ਹੋ ਜਾਂਦਾ ਹੈ। ਰਾਤ ਨੂੰ ਕਹਿੰਦੇ ਕਿ ਜਦੋਂ ਹਨੇਰਾ ਹੁੰਦਾ ਹੈ, ਘਰ ਦੇ ਵਿੱਚ ਤਾਲੇ ਲੱਗ ਜਾਂਦੇ ਆ, ਕੋਈ ਚੁੱਲ੍ਹਾ ਚੌਂਕਾ ਨਹੀਂ ਬਾਲਣਾ, ਘਰ ਦੇ ਵਿੱਚ ਕੋਈ ਬੱਤੀ ਨਹੀਂ ਬਾਲਣੀ।
ਨਾ, ਕੋਈ ਨਹੀਂ ਬੱਤੀ ਬਾਲਣੀ।
ਫਿਰ ਉਹ ਉਸ ਵੇਲੇ ਘਰ ਦੀ ਸਥਿਤੀ, ਪਿੰਡ ਦੀ ਸਥਿਤੀ ਕੀ ਹੁੰਦੀ ਹੈ?
ਹੋਣੀ ਕੀ, ਨੇਰਾ ਘੁੱਪ ਘੇਰ ਕੇ ਸਾਰੇ ਅਸੀਂ ਤਾਂ ਰਾਤੀ ਜਾ ਕੇ ਸਾਰੀ ਰਾਤ ਕੱਢੀ ਵੀ ਦੱਸ ਵੇਖ ਕੀ ਬਣਿਆ, ਬੱਤੀ ਵੀ ਨਹੀਂ ਕੋਈ ਜਗਣ ਡਈ ਕਿਤੇ ਪਿੰਡ ਨਾ ਘਰ, ਤੇ ਕੀ ਕਰੀਏ ਹੁਣ, ਬਹੁਤ ਮੁਸ਼ਕਲ ਆ।
ਤੁਹਾਡਾ ਬਾਰਡਰ ਏਰੀਆ ਬਿਲਕੁਲ ਨਾਲ ਹੈ, ਆਵਾਜ਼ ਸੁਣਦੀ ਹੈ ਧਮਾਕਿਆਂ ਦੀ?
ਹੋਰ ਆ ਵੇ ਆ ਲਾਗੇ ਤੇ ਹੈਗਾ ਵੇ ਤਾਰਾਂ ਦੀਦੀਆਂ, ਨੇੜੇ ਹੀ ਆ ਤਾਰਾਂ ਵੇ।
ਹੂੰ ਰਾਤ ਵੀ ਕਹਿੰਦੇ ਲੋਕਾਂ ਨੂੰ ਧਮਾਕਿਆਂ ਦੀ ਆਵਾਜ਼ ਸੁਣੀ ਇੱਥੋਂ।
ਆਹੋ, ਆਂਦੇ ਗੋਲਿਆਂ ਦੀ ਆ ਜਾਂਦੀ ਰਾਤ ਵੱਜ ਜਦੋਂ ਵੱਜੇਗੇ।
ਤੁਹਾਡੇ ਤੇ ਫਿਰ ਚੌਵੀ ਪਹਿਰ ਇੱਥੇ ਖਤਰਾ ਰਹਿੰਦਾ ਮੈਨੂੰ ਲੱਗਦਾ।
ਹਾਂ, ਖਤਰਾ ਖਤਰਾ ਇੱਥੇ ਖਤਰਾ, ਅਸੀਂ ਖਤਰੇ ਤੇ ਬੈਠੇ ਆ।
ਸੋਚਿਆ ਨਹੀਂ ਕਿ ਜਿਵੇਂ ਬਾਕੀ ਪਿੰਡ ਵਾਲੇ ਛੱਡ ਕੇ ਗਏ, ਤੁਸੀਂ ਵੀ ਜਾਣਾ ਇੱਥੋਂ ਵਾਪਸ?
ਲੈ ਅਸੀਂ ਕਿੱਥੇ ਜਾਈਏ, ਸਾਡੇ ਜ਼ਮੀਨਾਂ ਪੈਲੀਆਂ ਆਵੇ ਹੁਣ ਪੈਲੀਆਂ, ਪੱਠੇ ਵੱਢਣੇ ਆ, ਮੱਝਾਂ ਨੂੰ ਪਾਉਣੇ ਆ, ਕੀ ਕੀ ਕਰਾਂਗੇ?
ਹੂੰ
ਮੱਝਾਂ ਕਿੱਥੇ ਲੈ ਜਾਂਗੇ ਡੰਗਰ?
ਹੂੰ
ਹੂੰ ਤੇ ਮਗਰੋਂ ਕੀ ਕਰਾਂਗੇ? ਪੈਲੀ ਕਰਕੇ ਇੱਥੇ ਬਹਿਣਾ ਪੈਂਦਾ ਸਾਨੂੰ, ਕਿਤੇ ਅਸੀਂ ਜਾ ਨਹੀਂ ਸਕਦੇ।
ਬਿਲਕੁਲ। ਤੁਸੀਂ ਜਿਵੇਂ ਜ਼ਿਕਰ ਕੀਤਾ ਪੈਂਹਠ ਦੀ ਜੰਗ ਹੋਈ, ਉਧਰੋਂ ਬੰਬ ਧਮਾਕੇ ਆਏ, ਆਪਣੀ ਖੇਤੀਬਾੜੀ ਖਤਮ ਹੋ ਗਈ ਸੀ, ਕਿਉਂਕਿ ਜ਼ਮੀਨ ਖਤਮ ਹੋ ਜਾਂਦੀ ਹੈ, ਉਸ ਤੋਂ ਬਾਅਦ ਉਹ ਉਹ ਇੰਨੀ ਉਪਜਾਊ ਨਹੀਂ ਰਹਿੰਦੀ ਕਿ ਉਹ ਕੁਝ ਬੀਜ ਸਕੇ, ਕੁਝ ਉਗਾ ਕੇ ਦੇ ਸਕੇ।
ਆ ਉਹ ਬੜਾ ਕਿ ਮੈਂ ਕਿੰਨਾ ਚਿਰ ਮਗਰੋਂ ਪੁੱਟੇ ਸੀ, ਬੜੇ ਚਿਰ ਪਿੱਛੋਂ ਉਹ ਕੰਮ ਖਰਾਬ ਕੇ ਨਾ ਕੋਈ ਕਣਕ ਨਾ ਝੋਨਾ, ਬਹੁਤ ਮੰਦਾ ਹਾਲ।
ਕਿੰਨੇ ਸਾਲਾਂ ਬਾਅਦ ਉਸ ਤੋਂ ਬਾਅਦ ਸਹੀ ਖੇਤੀ ਸ਼ੁਰੂ ਹੋਈ?
ਸਾਲ ਦੋ ਸਾਲ ਲੰਘੇ ਇਸ ਤਰ੍ਹਾਂ ਹੀ ਕਰਦੇ ਕਰਦੇ, ਸਹੀਏ ਸਹੀਏ ਪੈਲੀਆਂ ਮੋਰਚੇ ਪੁੱਟੇ ਬੜੇ ਗੌਰਮੈਂਟ ਨੇ।
ਹੂੰ ਮੈਨੂੰ ਲੱਗਦਾ ਸ਼ਾਇਦ ਇਹ ਲੋਕਾਂ ਨੂੰ ਸੇਧ ਹੋਏਗੀ ਜਿਹੜੇ ਲੋਕ ਖੁਸ਼ ਹੁੰਦੇ ਆ ਜੰਗ ਦੇ ਨਾਮ ਤੋਂ।
ਆਹੋ, ਉਹਨਾਂ ਨੂੰ ਕੀ ਪਤਾ ਲੱਗਦਾ ਹੈ।
ਹੂੰ।
ਬਹੁਤ ਮੁਸ਼ਕਲ ਆ ਬਾਰਡਰ ਤੇ ਤਾਂ ਬਹੁਤ ਮੁਸ਼ਕਲ ਆ। ਰਾਤੀ ਹੁਣ ਇੱਕ ਦੀਵਾ ਨਹੀਂ ਚੜਿਆ ਕਿਤੇ ਜਗਿਆ।
ਵਾਹਿਗੁਰੂ।
ਹੂੰ, ਤਾਂ ਏਦਾਂ ਹੋਇਆ।
ਮੈਂ ਕਹਿੰਦਾ ਇਹੋ ਜਿਹੀ ਸਥਿਤੀ ਨਾ ਕਿਤੇ ਬਣ ਜੇ ਕਿ ਘਰ ਦੇ ਵਿੱਚ ਚੁੱਲ੍ਹਾ ਚੌਂਕੋ ਬਾਲਣਾ ਵੀ ਜਾਈਏ।
ਆਹ ਹਾਂ, ਇਹ ਤਾਂ ਗੱਲ ਹੈਗੀ, ਇਹ ਤਾਂ ਹੁਣ ਮੁਸ਼ਕਲ ਹੀ ਸੰਡਿਆ।
ਹੂੰ।
ਕੁਰਸੀ ਕੁ- ਲੈ ਲੈ ਕੁਰਸੀ,
ਕੋਈ ਨਹੀਂ, ਇੱਥੇ ਐਵੇਂ ਬਹਿ ਜਾਂਗੇ।
ਇੱਥੇ ਚਲਾ ਜਾ। ਕੀ ਕਰਨਾ, ਬਹੁਤ ਬ-
ਹੂੰ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬਹਿ ਜਾਓ। ਸਤਿ ਸ਼੍ਰੀ ਅਕਾਲ ਮਾਤਾ ਜੀ, ਕੀ ਹਾਲ, ਠੀਕ ਹੋ?
ਵਧੀਆ ਵਧੀਆ।
ਬਹੁਤ ਮੁਸ਼ਕਲ ਆ।
ਹੂੰ।
ਰੌਲਿਆਂ ਨੇ ਪੁੱਛਣ ਡਏ ਮਾਂ ਕੀ ਕਰਨਾ ਆ, ਚੀਜ਼ਾਂ ਚੁੱਕੀਆਂ ਜਾਂਦੀਆਂ ਕਿਤੇ, ਇੰਨੀਆਂ ਘਰ ਚੀਜ਼ਾਂ ਵਾ।
ਹੂੰ।
ਆਹ ਆਹੋ ਉਹ ਯਾਰ ਕੀ ਨਹੀਂ ਚੁੱਕਣੀਆਂ, ਨਾ ਕਿਤੇ ਜਾਣਾ ਹੀ ਆ, ਇੱਥੇ ਹੀ ਰਹਿਣਾ ਆਹ।
ਚੁੱਕਣੀਆਂ ਜ਼ਰੂਰ।
ਤੇ ਹੋਰ ਜਾਈਏ ਕਿੱਥੇ?
ਡਟ ਕੇ ਮਾਤਾ ਜੀ ਯਾਰ ਕੀ ਫਿਰ।
ਹਾਂ, ਨਾ ਨਾ, ਅਸੀਂ ਨਹੀਂ ਜਾਣਾ, ਇੱਥੇ ਰਵਾਂਗੇ।
ਮਾਝੇ ਵਾਲਾ ਦਾ ਖੂਨ ਹੀ ਏਦਾਂ ਦਾ ਆ, ਕਿਉਂਕਿ ਜਿਨ੍ਹਾਂ ਨੇ ਤੇ ਪਹਿਲਾਂ ਇਹ ਸਮਾਂ ਵੇਖ ਲਿਆ, ਉਹ ਕਹਿੰਦੇ ਕਿ ਨਹੀਂ ਹੁਣ ਫਿਰ ਅਸੀਂ ਡਟੇ ਆ।
ਹੂੰ ਹੂੰ ਹੂੰ। ਆ ਨਹੀਂ ਨਹੀਂ, ਕਿੱਥੇ ਜਾਈਏ, ਘਰੇ ਹੀ ਰਵਾਂਗੇ, ਇੱਥੇ ਹੀ ਰਹਿਣਾ।
ਗੁਰੂ ਦੇ ਸਿੱਖਾਂ ਨੂੰ ਕੀ ਲੋੜ ਹੈ ਕਿਸੇ ਬੰਨੇ ਭੱਜਣ ਦੀ?
ਆ ਨਾ ਨਾ, ਹੁਣ ਨਹੀਂ ਜਾਣਾ,
ਹਾਂ, ਦਮਨ ਉਹ ਤੋਂ ਆਵਾਜ਼ ਚੁੱਕ ਦੇ, ਉਹ ਤੋਂ ਘੁਮਾ ਦੇ ਪੂਰੀ,
ਜੋ ਮਰਜ਼ੀ ਹੋ ਜੇ।
ਉਹ ਆਖਿਆ ਜਦੋਂ ਗੁਰੂ ਦੇ
ਆਂਟੀ ਦੀ ਵੀ ਆਵਾਜ਼ ਆ ਜਾਏਗੀ ਵਿੱਚ।
ਤਦੇ ਮੈਂ ਕਿਹਾ ਜੋ ਮਰਜ਼ੀ ਹੋ ਜੇ, ਹੁਣ ਨਹੀਂ ਜਾਣਾ।
ਮੈਂ ਆਂਟੀ ਤੇ ਲਾ ਦਿੰਦਾ, ਮੈਂ ਇੱਥੋਂ ਮਾਈਕ ਲੈ ਲਾਂਗਾ ਆਵਾਜ਼।
ਹਾਂ, ਉਹ ਹੀ ਤੇ
ਹੂੰ।
ਹੂੰ।
ਤੁਸੀਂ ਦੋਨੋਂ ਹੀ ਆਪਸ 'ਚ ਗੱਲਾਂ ਕਰੀ ਜਾਓ।
ਨਹੀਂ ਨਹੀਂ ਨਹੀਂ, ਚਲੋ ਵਧੀਆ ਹੁੰਦੇ ਆ। ਤੁਸੀਂ ਅੱਗੇ ਆ ਜਾਓ, ਉੱਥੇ ਆ ਜਾਓ ਥੋੜਾ ਜਿਹਾ।
ਕੋਈ ਨਹੀਂ, ਕੋਈ ਨਹੀਂ ਆ, ਕੋਈ ਗੱਲ ਨਹੀਂ, ਕੋਈ ਨਹੀਂ, ਬੈਠੇ ਕੋਈ ਨਹੀਂ।
ਇੱਥੇ ਆ ਜਾ।
ਤੁਸੀਂ ਦੱਸੋ ਕਿੰਨੀ ਉਮਰ ਤੁਹਾਡੀ ਮਾਤਾ ਜੀ?
ਹੋ ਗਈ ਹੋਣੀ ਸੱਠ ਸੱਤਰ ਸਾਲ ਕੇ ਸੱਠ ਹੋ ਗਈ ਹੋਊ।
ਤੁਸੀਂ ਵੇਖੇ ਵੇਖਿਆ ਵੈਸੇ ਪਹਿ- ਪਹਿਲਾਂ ਮਾਹੌਲ ਏਦਾਂ
ਨਾ
ਨਹੀਂ, ਆ ਲੜਾਈ ਮਗਰਲੀ ਨਹੀਂ ਵੇਖੀ ਜਿਹੜੀ ਮਗਰ
ਨਾ,
ਨੜਿਨਵੇਂ ਕਾਰਗਿਲ ਦੀ ਲੜਾਈ ਹੋਵੇ ਜਦੋਂ?
ਮਗਰੋਂ ਜਿਹੜੀ ਮਗਰੋਂ ਹੋਈ ਆ।
ਉਦੋਂ ਥੋੜੀ ਜਿਹੀ ਮੈਨੂੰ, ਮੈਂ ਸ਼ਹਿਰ ਸਾਂ, ਮੈਨੂੰ ਸੰਭਾਲ ਕੁੜੀਆਂ ਵਾਂਗੂ ਹਾਂ, ਮੈਨੂੰ ਇੰਨਾ ਨਹੀਂ ਉਹ ਗੱਲ ਦਾ ਵੀ ਆਹੋ ਉਦੋਂ ਵੀ ਇੰਨਾ ਕੋਈ ਨਹੀਂ ਸੀ ਸੰਭਾਲ ਸੰਭੂਲ।
ਅੱਛਾ, ਇਹਨਾਂ ਕੁੜੀਆਂ ਵਰਗੋਂ
ਤੁਹਾਡੇ ਦੋਸਤ ਮਿੱਤਰ ਹੋਣੇ ਉਸ ਵੇਲੇ,
ਨਹੀਂ ਕੋਈ,
ਦੋਸਤ ਮਿੱਤਰ ਤਾਂ ਹੁੰਦੇ ਹੀ ਆ,
ਸਹੇਲੀਆਂ ਹੋਣੀਆਂ ਉਦੋਂ ਨਾਲ ਜਿਹੜੀਆਂ?
ਸ਼ਹਿਰ 'ਚ ਰਹਿੰਦੇ ਆ, ਦੋਸਤ ਮਿੱਤਰ ਤੇ ਕੋਈ ਬਣਿਆ ਹੀ ਨਾ ਨਾ ਕਿਸੇ ਦੇ ਘਰ ਕੋਈ ਜਾਵੇ ਤੇ ਨਾ ਕਿਸੇ ਦੇ ਘਰ ਆਵੇ ਕੋਈ।
ਅਰੇ ਮਤਲਬ ਸਹੇਲੀਆਂ ਸਹੇਲੀਆਂ ਹੋਣੀਆਂ ਤੁਹਾਡੀਆਂ
ਹਾਂ,
ਸਹੇਲੀਆਂ ਕੇ
ਉਦੋਂ।
ਸਹੇਲੀਆਂ ਸਹੂਲੀਆਂ ਸ਼ਹਿਰਾਂ ਸ਼ੁਰਾਂ 'ਚ ਤੇ ਕੋਈ ਹੁਣ ਸਗੋਂ ਵਾਧੂ ਬਣੀਆਂ ਆਵੇ ਸਹੇਲੀਆਂ,
ਹਾਂ।
ਆ
ਉਦੋਂ ਤਾਂ ਕੋਈ ਬਣਾਈ ਨਹੀਂ।
ਰਾਤ ਨੂੰ ਬਲੈਕ ਆਊਟ ਹੋਇਆ ਫਿਰ ਕੀ ਮਾਹੌਲ ਸੀਗਾ ਰਾਤੀ? ਹਨੇਰਾ ਕੀਤਾ ਸਾਰੇ ਪਾਸੇ,
ਰਾਤੀ ਤੇ ਹਨੇਰਾ ਕਰਨਾ ਸੀ
ਕੋਈ ਮਹਿਸੂਸ ਨਹੀਂ ਹੋਇਆ ਵੀ ਮਾਂ ਨਾਲ ਸੁੱਤੇ ਰਹੇ।
ਆ, ਫਿਰ ਕੀ ਕਰਨਾ ਆ, ਵੀ ਕੀ ਕਰਨਾ ਆ।
ਹਾਂ ਤੇ ਕੋਈ ਡਰ ਡੁਰ ਨਹੀਂ ਆਇਆ ਵੀ ਐਵੇਂ ਲੋਕੀ ਪਛਾਣ ਵਾਲੇ ਡਰੀ ਜਾਂਦੇ ਆ,
ਉੱਥੋਂ ਵਾਲੇ
ਲੋਕੀ ਡਰਦੇ ਪਏ ਅਜੇ ਵੀ।
ਲੋਕੀ ਡਰੀ ਜਾਂਦੇ,
ਰੌਲਾ ਬੜਾ ਪਾਇਆ,
ਤੁਸੀਂ ਤੇ ਫੇਰ ਤਾਰਾਂ ਦੇ ਨੇੜੇ ਹੋ,
ਰਿਸ਼ਤੇਦਾਰ ਆਖੀ ਜਾਂਦੇ ਆ ਜਾਓ ਆ ਜਾਓ। ਮੈਂ ਕਿਹਾ ਅਸੀਂ ਕਿੱਧਰ ਐਵੇਂ ਰੋਟੀ ਅਹ ਤੁਹਾਡੇ ਕੋਲ ਆ ਕੇ ਤੁਹਾਨੂੰ ਖਰਚੇ ਪਾਈਏ।
ਰਿਸ਼ਤੇ ਵਾਲੇ ਆਖੀ ਜਾਂਦੇ ਵੀਹ ਵੀਹ ਫੋਨ ਆਉਂਦੇ ਆ ਵੀ ਆ ਜਾਓ ਆ ਜਾਓ ਆ ਜਾਓ,
ਸੌਦੇ ਸੁੱਟੇ ਆ ਵਾਧੂ ਲੈ ਜਾਂਦੇ ਆ, ਦੂਜਾ ਆਟੇ ਪਿਆ ਕੇ ਰੱਖ ਲਏ, ਆਲੂ ਗੰਢੇ ਲੈ ਲਏ, ਧਰੀ ਜਾਂਦੇ, ਖਾਈ ਜਾਂਦੇ, ਕੀ ਹੋਣ ਡਿਆ?
ਤੇ ਖਾਈ ਜਾਣੇ ਆ।
ਨਜ਼ਾਰੇ ਦੀ ਜ਼ਿੰਦਗੀ ਜਿਉਂਦੇ ਆ।
ਕੋਈ ਗੱਲ ਨਹੀਂ, ਗਾਂਹ ਜਾ ਕੇ ਜੇ ਮਰਨਾ ਤੇ ਇੱਥੇ ਹੀ ਮਰ ਜਾਣਾ, ਜੇ ਨਹੀਂ
ਨਹੀਂ ਹੁਣ
ਹਾਂ
ਉੱਥੇ ਵੀ ਮਰ ਜਾਣਾ।
ਮਰਨਾ ਤੇ ਗਾਂਹ ਜਾ ਕੇ ਮਰ ਜਾਣਾ। ਐਵੇਂ ਤਾਂ ਰੋਲਦੇ ਫਿਰੋ, ਤੁਰੇ ਫਿਰੋ, ਕੋਈ ਗੱਲ ਨਹੀਂ।
ਹਾਂ, ਇਹ ਵੀ ਗੱਲ ਸਹੀ।
ਨਾ ਨਾ, ਕਿਸੇ ਦੇ ਘਰ ਨਹੀਂ ਜਾਇਆ ਜਾਂਦਾ।
ਗੁਰੂ ਗੋਬਿੰਦ ਦੇਵ ਸਿੰਘ ਦੇ ਸਿੱਖਿਆ ਕੀ ਹੋਣ ਡਿਆ?
ਆ
ਆਹਾ ਹਾ, ਕੀ ਬਾਤ
ਹਾਂ,
ਨਹੀਂ ਨਹੀਂ, ਕੋਈ ਗੱਲ
ਹੈ।
ਲੜਾਂਗੇ, ਉਹਨਾਂ ਨਾਲ ਮੁਕਾਬਲਾ ਕਰਾਂਗੇ ਐਵੇਂ।
ਮਾਤਾ ਜੀ, ਜੰਗ ਇੱਕ ਭਿਆਨਕ ਰੂਪ ਵੀ ਲੈ ਜਾਂਦੀ ਹੈ ਨਾ। ਆਪਾਂ ਮੈਨੂੰ ਲੱਗਦਾ ਹਰ ਚੀਜ਼ ਆਪਾਂ ਅ, ਜੰਗ ਤੇ ਨਹੀਂ ਖਤਮ ਕਰਨੀ, ਕੇਵਲ ਬਹਿ ਕੇ ਵੀ ਗੱਲਾਂ ਮੁਕਾ ਲੈਣੀਆਂ ਚਾਹੀਦੀਆਂ।
ਹਾਂਜੀ ਹਾਂਜੀ ਹਾਂਜੀ, ਮੁਕਾ ਲੈਣੀਆਂ ਚਾਹੀਦੀਆਂ, ਚਾਹੀਦਾ ਇਹਨਾਂ ਨੂੰ ਇਸ ਤਰ੍ਹਾਂ ਚਾਹੀਦਾ ਸਰਕਾਰਾਂ ਨੂੰ।
ਗੱਲਾਂ ਮੁਕਾਉਣ ਨਾ, ਸਰਕਾਰਾਂ ਮੁਕਾਉਣ ਆਪੇ ਹੀ।
ਹਾਂ, ਸਰਕਾਰਾਂ ਨੂੰ ਚਾਹੀਦਾ।
ਹੂੰ।
ਪਰਜਾ ਨੂੰ ਨਾ ਖਰਾਬ ਕਰਨ, ਇਸ ਤਰ੍ਹਾਂ ਕਿਉਂ ਕਰਦੇ?
ਆ ਬਸ ਬਸ ਬਸ।
ਆਉਣ ਵਾਲੀ ਪੀੜ੍ਹੀ ਖਤਮ ਹੋ ਜਾਂਦੀ ਮੈਨੂੰ ਲੱਗਦਾ ਜੰਗ ਨਾਲ।
ਹਾਂ ਹਾਂ, ਤਾਂ ਖਤਮ ਹੀ ਹੋਣੀ ਆਪੇ ਜਦੋਂ ਇੱਥੇ ਲੜਾਈ ਵੱਧ ਜਾਂਦੀ ਆ ਇੱਕ ਦੂਜੇ।
ਹੂੰ
ਨਿਆਣੇ ਨਿੱਕੇ ਨਿੱਕੇ ਰਾਤੀ ਉਹ ਕੁੜੀਆਂ ਮੁੰਡੇ ਨਿੱਕੇ ਨਿੱਕੇ ਆਖਣ ਕਿ ਪਤਾ ਨੀ ਕੀ ਬਣ ਜਾਣਾ ਰਾਤ, ਕੀ ਬਣ ਜਾਣਾ।
ਹਾਏ ਹੋਰ। ਆਹ ਨਿਆਣੇ
ਨਿਆਣੇ ਸਗੋਂ ਡਰ ਰਹੇ ਆ, ਨੌਜਵਾਨ
ਜਾਂਦੇ ਆ।
ਡਰਦੇ ਬ- ਹਾਂ, ਉਹ ਬੜਾ ਡਰਦੇ ਆ।
ਡਰਦੇ ਆ। ਹੂੰ
ਕੀ ਦੱਸ ਕਰੀਏ, ਮੁਸ਼ਕਿਲ ਹੀ ਆ
ਮੁਸ਼ਕਲ ਤੇ ਹੈਗੀ ਆ, ਹੁਣ ਫਿਰ ਕੀ ਕਰੀਏ, ਹੁਣ ਕਿਤੇ ਛੱਡ ਕੇ ਘਰ ਬਣੇ ਛੱਡ ਕੇ ਜਾਣ ਨੂੰ ਜੀ ਕਰਦਾ?
ਨਿਆਣਿਆਂ ਵਾਸਤੇ ਜਾਵੇ।
ਹੂੰ ਲੋਕ ਮੈਨੂੰ ਲੱਗਦਾ, ਮੈਂ ਕਿਹਾ ਮਹਿ- ਮਹਿਲਾਂ ਵਰਗੇ ਘਰ ਵੀ ਬਣੇ ਪਿੰਡ 'ਚ,
ਨਾ ਨਾ, ਬਹੁਤ ਮੁਸ਼ਕਿਲ ਬਣੇ ਘਰ।
ਬਣੇ ਆ
ਹੂੰ।
ਲੋਕ ਉਹ ਵੀ ਛੱਡ ਕੇ ਤਾਲੇ ਮਾਰ ਗਏ ਲੋਕੀ ਤੇ।
ਆਹੋ ਆਹੋ, ਗਏ ਬੜੇ ਲੋਕ, ਬੜੇ ਬੜੇ ਲੋਕ ਡਰਦੇ।
ਗਏ ਨੇ ਵਿੱਚੋਂ ਲੋਕ ਚਲੇ ਗਏ ਆ ਐਵੇਂ ਜਾਣ ਕੇ ਹੀ। ਇਹ ਕੀ ਕਰਨਗੇ ਗਾਂਹ ਜਾਣ ਕੇ, ਫੇਰ ਪਿਛਾਂਹ ਹੀ ਆਉਣਾ।
ਹਾਂ, ਫੇਰ ਆਉਣਾ।
ਤੇ ਜੇ- ਜੇ ਬੰਬ ਉਧਰ ਵੱਜ ਗਿਆ ਤੇ ਆਹੋ, ਹਨਾ, ਕਿਸੇ ਵੇਲੇ ਕਿਸੇ ਵੇਲੇ ਫੌਜ ਏਦਾਂ ਹੀ ਸੋਚਦੀ ਆ
ਉੱਧਰ ਵੱਜ ਗਿਆ ਫੇਰ ਕੀ ਕਰਨਗੇ? ਹਾਂ ਹਾਂ, ਨਹੀਂ ਇਹ ਗੱਲ ਠੀਕ ਹੈ। ਹਾਂ,
ਹੂੰ।
ਕਿ ਆਪਾਂ ਨੇੜੇ ਨਹੀਂ ਯਾਰ ਕੀ ਦੂਰ ਸੁੱਟਾਂਗੇ।
ਆਹੋ ਆਹੋ, ਦੂਰ ਸੁੱਟਾਂਗੇ,
ਅਸੀਂ ਆਪਣੇ ਵੱਡਿਆਂ ਬਜ਼ੁਰਗਾਂ ਕੋਲ ਨਾ ਸਹੁਰਿਆਂ ਵਿਚਾਰਿਆਂ ਸੁਣਿਆ ਵੀ ਜਿੰਨੀਆਂ ਜੰਗਾਂ ਲੱਗੀਆਂ ਨੇ ਨਾ, ਉਹਨਾਂ ਵੇਖੀਆਂ ਵੱਡਿਆਂ ਨੇ। ਉਹਨਾਂ ਕਿਹਾ ਇੱਥੇ ਕੋਈ ਨਿਸ਼ਕਾਨ ਨਹੀਂ ਹੋਇਆ, ਐਡੀ ਮਹਾਰਾਜ ਦੀ ਕਿਰਪਾ ਰਹੀ ਆ ਸਾਡੇ ਗੁਰੂ ਦੀ, ਬਾਬੇ ਗੁਰੂ ਸਾਹਿਬ ਦੀ, ਇੱਥੇ ਕੋਈ ਨਿਸ਼ਕਾਨ ਨਹੀਂ ਸਾਡੇ ਪਿੰਡਾਂ 'ਚ ਹੋਇਆ ਵੀ ਤੇ ਕੋਈ ਗੱਲ ਹੀ ਨਹੀਂ ਹੋਈ, ਇੱਥੇ
ਹੂੰ ਕੀ ਬਾਤ।
ਗਾਂਹ ਜਾ ਕੇ ਸਗੋਂ ਹੋ ਜਾਂਦੇ ਆ।
ਹੋ ਜਾਂਦੇ ਰਹੇ ਆ।
ਹੂੰ ਤਾਂ ਹੀ ਮੈਨੂੰ ਲੱਗਦਾ ਤੁਸੀਂ ਇੱਥੇ ਬੈਠੇ ਜੇ, ਕਿਤੇ ਜਾਣ ਨਹੀਂ ਦੇ।
ਪਾਪਾ ਸਾਡਾ ਦੱਸਦਾ ਰਿਹਾ।
ਨਹੀਂ ਨਹੀਂ, ਜਾਣਾ ਨਹੀਂ ਕਿਤੇ, ਕਿੱਥੇ ਜਾਈਏ?
ਜਾ ਕੇ ਕੀ ਕਰਨਾ ਹੈ ਪੁੱਤ, ਜਾ ਕੇ ਐਵੇਂ ਧੱਕੇ ਖਾਂਦੇ ਫਿਰਨਾ
ਹਾਂ।
ਘਰੋਂ ਘਰੋਂ ਘਰ ਤੈਨੂੰ ਪਤਾ।
ਘਰੋਂ ਘਰੀ।
ਹੂੰ
ਜਾ ਜਾ ਵੇਖ ਲਿਆ, ਮੁੜ ਕੇ ਆਪਣਾ ਹੀ ਘਰ ਖਰਾਬ ਹੁੰਦਾ ਹੈ ਤੇ ਨਾਲੇ।
ਹੂੰ। ਆ ਬਸ ਬਸ, ਘਰੋਂ ਕਿੱਧਰ ਜਾਣਾ।
ਮਾਤਾ ਜੀ, ਹੁਣ ਮੈਂ ਗੱਲ ਕਰਦਾ ਜੰਗ ਦੀ ਦੁਬਾਰਾ। ਇਹ ਨੁਕਸਾਨ ਪਹਿਲਾਂ ਉਧਰ ਕੀਤਾ ਗਿਆ, ਉਧਰ ਉਹਨਾਂ ਦੀ ਮਸਜਿਦ ਸੀਗੀ ਜਿਹੜੀ ਉਹ ਤਬਾਹ ਹੋ ਗਈ।
ਹਾਂਜੀ
ਆਪਣੇ ਜੰਮੂ ਦੇ ਵਿੱਚ ਬਾਅਦ ਚ ਉਹਨਾਂ ਨੇ ਹਮਲਾ ਕੀਤਾ, ਗੁਰਦੁਆਰਾ ਤਬਾਹ ਕਰਤਾ ਹੈ, ਰਾਗੀ ਸਿੰਘ ਸ਼ਹੀਦ ਹੋ ਗਏ ਆਪਣੇ।
ਹਾਂਜੀ ਹਾਂਜੀ
ਉਸ ਤੋਂ ਇਲਾਵਾ ਹੋਰ ਵੀ ਨਿੱਕੇ ਨਿੱਕੇ ਬੱਚੇ ਮਰੇ ਨੇ।
ਹਾਂਜੀ।
ਲੱਗਦਾ ਇਸ ਤਰੀਕੇ ਨਾਲ ਹੱਲ ਹੋ ਜਾਏਗਾ ਹਰ ਇੱਕ ਚੀਜ਼ ਦਾ?
ਨਹੀਂ ਹੋਣਾ, ਇਸ ਤਰ੍ਹਾਂ ਥੋੜ੍ਹਾ ਹੁੰਦਾ। ਆਪਾਂ ਉਹਨਾਂ ਦਾ ਕਰੀ ਜਾਵਾਂਗੇ, ਉਹਨਾਂ ਦਾ ਸਾਡਾ ਕਰੀ ਜਾਵਾਂਗੇ, ਇਹ ਨਿਸ਼ਕਾਨ ਹੀ ਹੈ ਤਾਂ
ਉਹ ਸਾਡਾ ਕਰੀ ਜਾਣਗੇ ਤੇ ਲੜਾਈ ਨਾ ਭਲਾ ਨਿਸ਼ਕਾਨ।
ਹੂੰ
ਨਿਸ਼ਕਾਨ ਹੈ, ਬਹਿ ਕੇ ਨਹੀਂ ਨਾ ਕਰਦੇ ਗੱਲ ਵੀ ਫੈਸਲਾ।
ਇਹ ਤਾਂ ਬਹਿ ਕੇ ਫੈਸਲਾ ਹੋਵੇ ਫੇਰ ਆ।
ਤੁਹਾਡੇ ਘਰਾਂ ਦੇ ਵਿੱਚ ਕੀ ਸਥਿਤੀ ਹੈ? ਜਿਵੇਂ ਘਰ ਦੇ ਵਿੱਚ ਨੌਜਵਾਨ ਬੱਚੇ ਵੀ ਹੋਣਗੇ, ਕੀ ਸਥਿਤੀ, ਡਰ ਦਾ ਮਾਹੌਲ ਹੈਗਾ?
ਹਾਂਜੀ, ਡਰਦੇ ਆ ਨਿਆਣੇ ਨੇ, ਤੁਹਾਨੂੰ ਦੱਸਿਆ ਨਿੱਕੇ ਨਿੱਕੇ ਰਾਤੀ ਸੌਂਦੇ ਨਹੀਂ, ਆਂਦੇ ਚਲੇ ਜੀ ਮੰਮੀ ਆਪਾਂ ਵੀ ਲੋਕੀ ਚਲੇ ਗਏ।
ਡਰਦੇ ਨਿਆਣੇ ਤੇ ਡਰਦੇ ਬੜਾ, ਸੌਂਦੇ ਨੀ ਗੇ।
ਮੈਂ ਕਿਹਾ ਕਿੱਥੇ ਜਾਣਾ ਜੀ, ਕੀ ਕਰੋਗੇ ਜਾ ਕੇ? ਮੈਂ ਸੌਂ ਜਾਓ ਰਮਾਨ ਨਾਲ ਤੁਸੀਂ, ਕੁਛ ਨਹੀਂ ਹੁੰਦਾ। ਇਹਨਾਂ ਨੂੰ ਆਖਿਆ ਤੁਸੀਂ ਅੰਦਰ ਹੀ ਸੌਂਵੋ ਤੇ ਅਸੀਂ ਬਾਹਰ ਵਿਹੜੇ 'ਚ ਸੁੱਤੇ ਆ।
ਅੱਛਾ, ਅਜੇ ਕਿ ਸਰਕਾਰ ਦੀਆਂ ਹਦਾਇਤਾਂ ਕਿ ਖੁੱਲੇ 'ਚ ਨਹੀਂ ਸੌਣਾ।
ਹਾਂ, ਕੁੜਕ ਰੱਖਾਂਗੇ ਬਾਹਰ। ਆਹ ਨਹੀਂ, ਅਸੀਂ ਬਾਹਰ ਸੁੱਤੇ ਆ, ਅਸੀਂ ਤੇ ਬਾਹਰ ਮੰਜੇ ਡਾਏ।
ਆਹਾ,
ਇਹਨਾਂ ਨੂੰ ਸਗੋਂ ਨਿਆਣਿਆਂ ਨੂੰ ਆਖਿਆ ਵੀ ਤੁਸੀਂ ਸੌਂਵੋ ਅੰਦਰ, ਕੋਈ ਗੱਲ ਨਹੀਂ।
ਹਾਂ।
ਨਿਆਣੇ ਤੇ ਡਰਦੇ ਹੀ ਆ, ਇਹਨਾਂ ਨੂੰ ਤਾਂ ਡਰ ਆਉਂਦਾ।
ਨਿਆਣੇ ਤੇ ਡਰਦੇ ਨੇ।
ਚਲੋ ਕਈ ਗੱਲਾਂ ਸੋਚ ਲਈਦੀਆਂ ਵੀ ਕੋਈ ਗੱਲ ਨਹੀਂ, ਡਰਨਾ ਕਾਹਦੇ ਲਈ, ਜੋ ਹੋਣਾ ਹੋ ਹੀ ਜਾਣਾ। ਤੇ ਬੱਚਿਆਂ ਨੂੰ ਨਹੀਂ ਨਾ ਇਹ ਗੱਲ ਦਾ।
ਹੂੰ ਬੱਚਿਆਂ ਨੇ ਐਕਚੁਅਲੀ ਦੇਖਿਆ ਨਹੀਂ ਮਾਹੌਲ। ਮੈਨੂੰ ਲੱਗਦਾ ਕਈ ਲੋਕ ਐਸੇ ਜਿਹੜੇ ਖੁਸ਼ ਹੁੰਦੇ ਆ ਕਿ ਜੰਗ ਲੱਗੇਗੀ ਜੀ, ਜੰਗ
ਹਾਂਜੀ,
ਉਹ ਹੀ ਕਿ
ਲੱਗੇਗੀ।
ਹਾਂ,
ਉਹ ਹੀ ਨਿਆਣਿਆਂ ਨੂੰ ਕੀ ਪਤਾ, ਇਹ ਤਾਂ ਖੁਸ਼ ਆਪੇ ਹੁੰਦੇ ਆ।
ਹੂੰ
ਇਹਨਾਂ ਬੱਚੇ ਵੇਖਿਆ ਨੀ ਨਾ ਕੁਛ ਤਦ ਕਰਕੇ। ਹੂੰ।
ਬੜਾ ਸ਼ੌਂਕ ਇਹਨੂੰ ਪੱਗ ਬੰਨਣ ਦਾ ਬੜਾ ਹੀ ਹੈ ਗੋਰੇ ਨੂੰ।
ਉਹਨੂੰ।
ਆ ਜਾ।
ਉਹਦੇ ਬੈ ਉਧਰ ਆ।
ਇੱਥੇ ਆ।
ਬਾਈ ਇੱਥੇ ਬੈ।
ਆ ਜਾ।
ਬਹਿ ਜਾ।
ਇੱਧਰ ਨਾ ਨਾ।
ਕੀ ਨਾਮ ਹੈ ਆਪਣਾ? ਹੈ?
ਤਾਂ ਕਰ ਪਿਆ
ਮਾਈਕ ਦੇ ਦੇ, ਮਾਈਕ
ਗੁਰਮਲਾਪ ਸਿੰਘ। ਆ ਫੋਨ ਆਪਣਾ ਮਾਈਕ
ਗੁਰਮਲਾਪ ਸਿੰਘ।
ਫੜ ਕੇ ਰੱਖ।
ਲਾਓ ਇਹਨੂੰ ਮੂੰਹ ਤੇ, ਇਹ ਚ ਬੋਲਣਾ, ਠੀਕ ਆ? ਹੁਣ ਕਿਹੜੀ ਕਲਾਸ ਚ ਪੜ੍ਹਦੇ ਹੋ? ਕਿਹੜੀ?
ਜ਼ੋਰ ਦੀ ਦੱਸ।
ਉੱਚੀ।
ਸੈਕਿੰਡ।
ਸੈਕਿੰਡ। ਸਕੂਲ ਛੁੱਟੀਆਂ ਪੈ ਗਈਆਂ ਫਿਰ?
ਹਾਂਜੀ।
ਸਕੂਲ ਜਾ ਕੇ ਵਧੀਆ ਲੱਗਦਾ ਹੈ ਕਿ ਘਰ ਰਹਿ ਕੇ?
ਸਕੂਲ।
ਸਕੂਲ ਜਾ ਕੇ। ਆ ਵੇਖਿਆ ਤੂੰ, ਆਵਾਜ਼ ਬੂਝ ਆਉਂਦੀ ਬੰਬ ਧਮਾਕਿਆਂ ਦੀ? ਨਹੀਂ ਆਉਂਦੀ?
ਮੈਨੂੰ ਨਹੀਂ ਸੁੱਤਾ।
ਸੁੱਤੇ ਟਾਈਮ ਨਾਲ ਸਵਾ ਦਿੰਦੇ ਹੋਣੇ ਨਿਆਣਿਆਂ ਨੂੰ।
ਹਾਂ, ਨਹੀਂ ਸੌਂਦੇ ਤੇ ਦਸ ਗਿਆਰਾਂ ਵਜੇ ਹੀ ਆ, ਪਰ ਉਤਰਾ ਇਹ ਆ ਵੀ ਇਹ ਮੁੜ ਕੇ ਸੁੱਤਿਆਂ ਨੂੰ ਕੋਈ ਪਤਾ ਨਹੀਂ ਹੁੰਦਾ। ਤੂੰ ਸਿੱਧਾ ਹੋ ਕੇ ਬਹਿ ਜਾ ਤਾਂ ਚੱਲ ਮੈਂ ਲਾ ਲਾ ਜੁੱਤੀ।
ਲਾਲਾ ਜੁੱਤੀ ਲਾਲਾ। ਡਰ ਡੁਰ ਲੱਗਦਾ ਰਾਤੀ?
ਲੈ।
ਹਾਂ,
ਮਾਈਕ ਚ ਬੋਲ।
ਨਹੀਂ।
ਉੱਚੀ ਬੋਲ ਪੁੱਤ, ਉੱਚੀ।
ਇੰਨੀ ਹੌਲੀ ਕਿਉਂ ਬੋਲਦੇ ਆਪਾਂ?
ਇਹ ਤੁਹਾਡੇ ਕਰਕੇ ਬੋਲਣ ਡਿਆ, ਹੌਲੀ ਬੋਲਣ ਵਾਲਾ ਸੀ।
ਅੱਛਾ,
ਅੱਛਾ। ਹੂੰ
ਉਹਦਾ ਦੇ ਘਰ ਚ ਰੌਣਕ ਲਾ ਕੇ ਰੱਖੀ ਹੁੰਦੀ ਇਹਨਾਂ ਨੇ।
ਹੂੰ ਬੜੇ ਪਟਾਕਦੇ ਉਤਰਦਾ।
ਬੜੀ ਜ਼ਿਆਦਾ। ਹਾਂ, ਪਿਓ ਦੀ ਇਹਨਾਂ ਨੂੰ ਇਹੋ ਜਿਹੀ ਪਟਾਕਣ ਵਾਲੀ ਤੇ
ਹੂੰ।
ਇਹ ਤੇ ਉਹਨਾਂ ਨਾਲੋਂ ਮੈਂ ਕਹਿੰਦਾ ਬੰਬ ਧਮਾਕੇ ਨਾਲੋਂ ਜ਼ਿਆਦਾ ਆਵਾਜ਼ ਇਹਨਾਂ ਦੀ ਹੁੰਦੀ ਘਰ 'ਚ।
ਆਹ ਹੁੰਦੇ ਹੁੰਦੇ।
ਜੋ ਬੜਾ ਰੌਲਾ ਹੁੰਦਾ ਰਾਤ ਨੂੰ, ਕਿਹਦੀ ਸੁਣਦੇ ਨਹੀਂ, ਗਿਣਦੇ ਨਹੀਂ, ਭਾਵੇਂ ਬਾਹਰ ਕੋ ਗੇਟ ਖੜਕਾਉਂਦਾ ਰਵੇ, ਇਹਨਾਂ ਨੇ ਆਪਣਾ ਰੌਲਾ ਛੋਇਆ ਹੁੰਦਾ।
ਹੂੰ। ਮਾਤਾ ਜੀ, ਹੁਣ ਇਹਨਾਂ ਨੇ ਹਦਾਇਤਾਂ ਵੀ ਦੇ ਦਿੱਤੀਆਂ ਕਿ ਆਤਿਸ਼ਬਾਜ਼ੀ ਵੀ ਨਹੀਂ ਕਰਨੀ ਜਦੋਂ ਤੱਕ ਸਰਕਾਰ ਦੀਆਂ ਹਦਾਇਤਾਂ ਨਹੀਂ ਹੁੰਦੀਆਂ, ਇਹ ਰਾਹ ਵੀ ਨਹੀਂ ਖੁੱਲਣਗੇ, ਇਹ ਦਰਵਾਜ਼ੇ ਵੀ ਬੰਦ ਕਰਤੇ ਪੱਕੇ।
ਆਹ ਆ ਤੇ ਉਹ ਵੀ ਤੰਗੀ ਹੈ, ਉਹ ਵੀ ਤੰਗੀ ਜਿਹਨਾਂ ਦੀ ਹੁਣ ਵਿਚਾਰਿਆਂ ਦੀ ਅਗਲੇ ਬੰਨੇ ਜ਼ਮੀਨ ਹੈ, ਉਹ ਕੀ ਕਰਨਗੇ?
ਹਾਂ, ਰੀਟਰੀਟ ਸੈਰੇਮਨੀ ਸੈਰੇਮਨੀ ਹੁੰਦੀ ਸੀ ਇੱਥੇ, ਜਿਹੜੀ ਪਰੇਡ ਹੁੰਦੀ ਉਹ ਵੀ ਬੰਦ ਕਰਤੀ।
ਹਾਂ, ਬਹਿ ਜਾ, ਬੈਠਾ ਰਹ, ਤੇਰੀ ਫੋਟੋ ਫਿਲਮ ਬਣ ਰਹੀ ਤੇਰੀ, ਤੂੰ ਵੇਖੀ ਮੁੜ ਕੇ ਟੀਵੀ 'ਚ ਵੇਖ।
ਹੂੰ।
ਫਿਰ ਆਖ- ਉਹਨਾਂ ਆਖਣਾ ਗੁਰਮਲਾਪ ਵੀ ਬੈਠਾ ਟੀਵੀ 'ਚ ਪੱਗ ਬੰਨ੍ਹ ਕੇ।
ਪਛਾਣ ਲੈਣਾ ਪਿੰਡਾਂ ਵਾਲਿਆਂ ਨੇ।
ਆਹ।
ਕਿੱਦਾਂ ਠੀਕ ਸੀਗਾ, ਆਪਣੇ ਵਾਲੇ ਉੱਧਰ ਜਾਂਦੇ ਸੀਗੇ ਦਰਸ਼ਨ ਕਰਨ ਗੁਰੂ ਘਰਾਂ ਦੇ ਵਿੱਚ, ਕਈਆਂ ਨੂੰ ਵਿਛੜੇ ਭਰਾ ਵੀ ਮਿਲੇ ਆਪਣੇ।
ਆਹ। ਆਹ।
ਉਹ ਤਾਂ ਬਹੁਤ ਵਧੀਆ ਸੀ, ਚੱਲ ਦਰਸ਼ਨ ਕਰਨ ਗਏ,
ਇਹ
ਹੂੰ।
ਬਹੁਤ ਵਧੀਆ ਸੀ। ਤੇ ਹੁਣ
ਅਸੀਂ ਤੇ ਆਪ ਆਨੇ ਹਾਂ ਵੀ ਕਿਤੇ ਮਹਾਰਾਜ ਦੇ ਦਰਸ਼ਨ ਦਿਦਾਰੇ ਕਰਾਂਗੇ ਤੇ।
ਆਹ
ਵੈਸੇ ਸੋਚਿਆ ਮਾਤਾ ਜੀ, ਗਏ ਕਿ ਨਹੀਂ ਉੱਧਰ ਤੁਸੀਂ ਅਜੇ?
ਨਹੀਂ ਨਹੀਂ।
ਨਹੀਂ ਜੀ, ਗਏ ਨਹੀਂ, ਸੋਚਿਆ ਸੀ ਵੀ ਜਾਵਾਂਗੇ।
ਅਜੇ ਨਹੀਂ ਗਏ, ਸੋਚਿਆ ਜਾਓਗੇ।
ਹਾਂ, ਸੋਚਿਆ ਸੀ ਮਨ ਚ ਵੀ ਜਾਵਾਂਗੇ ਕਿਤੇ, ਮਹਾਰਾਜ ਦਰਸ਼ਨ ਮੇਲੇ ਕਰਾਊ ਤੇ ਕਰਾਂਗੇ।
ਹੂੰ
ਚਲੋ, ਫਿਲਹਾਲ ਮੈਨੂੰ ਲੱਗਦਾ ਜਿਹੜੀ ਸਥਿਤੀ ਆ ਉਹ ਨਹੀਂ ਬਣਨੀ ਚਾਹੀਦੀ।
ਹੂੰ।
ਜਿਵੇਂ ਮਾਤਾ ਜੀ ਨੇ ਦੱਸਿਆ ਕਿ ਇਹ ਜੰਗ ਦਾ ਮਾਹੌਲ ਬੜਾ ਕੁਝ ਲੈ ਕੇ ਬਹਿ ਜਾਂਦਾ ਹੈ, ਆਪਣੇ ਇਹ ਜਿਹੜੀ ਆ ਫਸਲ ਆ ਉਹ ਖਤਮ ਹੋ ਜਾਂਦੀ ਹੈ, ਸਾਲ ਦੋ ਸਾਲ ਲੱਗ ਜਾਂਦੇ ਆ ਮੁੜ ਤੋਂ ਉਹ ਜ਼ਮੀਨ ਨੂੰ ਸੈੱਟ ਹੋਣ ਤੇ, ਅਤੇ ਉਸ ਤੋਂ ਬਾਅਦ ਉਸ ਤੇ ਖੇਤੀ ਕਰਨੀ। ਸੋ ਆਸਾਂ ਹੁੰਦੀਆਂ ਕਈ ਚੀਜ਼ਾਂ ਤੋਂ, ਪਰ ਅ, ਇਹ ਜਿਹੜਾ ਮਾਹੌਲ ਆ, ਲੋਕ ਖੁਸ਼ ਹੋ ਰਹੇ ਆ ਕਿ ਜੰਗ ਲੱਗੇਗੀ, ਉਹਨਾਂ ਦੇ ਇੰਨੇ ਲੋਕ ਮਰ ਗਏ, ਪਰ ਮੈਨੂੰ ਲੱਗਦਾ ਆਪਣਾ ਮੀਡੀਆ ਜਿਹੜਾ ਆ ਉਹ ਸਹੀ ਤਰੀਕੇ ਨਾਲ ਨਹੀਂ ਦਿਖਾ ਰਿਹਾ, ਕਿਉਂਕਿ ਜੰਮੂ ਕਸ਼ਮੀਰ ਦੇ ਵਿੱਚ ਵੀ ਆਪਣੇ ਭਾਰਤੀ ਫੌਜ ਦੇ ਕਈ ਨੌਜਵਾਨ ਸ਼ਹੀਦ ਹੋਏ ਆ, ਆਪਣੇ ਸਿਵਿਲੀਅਨ ਸ਼ਹੀਦ ਹੋਏ ਆ, ਜਿਹੜੀ ਅਜੇ ਤੱਕ ਕੋਈ ਗਿਣਤੀ ਨਹੀਂ ਆਈ। ਸਿਰਫ ਤੇ ਸਿਰਫ ਤੁਹਾਨੂੰ ਇਹੀ ਦਿਖਾਇਆ ਜਾ ਰਿਹਾ ਹੈ ਕਿ ਅਸੀਂ ਭਾਰਤ ਵਾਲਿਆਂ ਨੇ pakistan ਤੇ ਹਮਲਾ ਕੀਤਾ ਆ, ਉਹਨਾਂ ਦੀਆਂ ਮਸਜਿਦਾਂ ਤਬਾਹ ਹੋ ਗਈਆਂ, ਉਹਨਾਂ ਦੇ ਅ, ਬਹਾਵਲਪੁਰ ਦੇ ਵਿੱਚ, ਰਾਵਲਪਿੰਡੀ ਦੇ ਵਿੱਚ, ਸਿਆਲਕੋਟ ਦੇ ਵਿੱਚ ਹਮਲੇ ਹੋਏ ਆ। ਪਰ ਅਸਲ ਦੇ ਵਿੱਚ ਭਾਰਤ ਦਾ ਮੀਡੀਆ ਸਾਨੂੰ ਇਹ ਨਹੀਂ ਦਿਖਾ ਰਿਹਾ ਕਿ ਆਪਣਾ ਭਾਰਤ ਦਾ ਕਿੰਨਾ ਨੁਕਸਾਨ ਹੋ ਰਿਹਾ। ਤੇ ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਇਹ ਜੰਗ ਦਾ ਮਾਹੌਲ ਜਿਹੜਾ ਉਹ ਨਾ ਬਣੇ, ਤਾਂ ਬੈਠ ਕੇ ਜੇਕਰ ਗੱਲਾਂ ਦਾ ਅ, ਖਾਤਮਾ ਹੋ ਸਕਦਾ ਤਾਂ ਉਹ ਜ਼ਰੂਰ ਕੀਤਾ ਜਾਵੇ।
ਹੂੰ।
ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।